ਜਦੋਂ ਜੰਗ ਦਾ ਐਲਾਨ ਹੋਇਆ, ਉਹਨਾਂ ਨੇ ਆਪ ਡਿਊਟੀ ਲਗਵਾਈ ਸੀ ਵੀ ਮੇਰੀ ਡਿਊਟੀ ਲਾਓ, ਤੇ ਆਪ ਗਏ ਉਹ ਸ਼੍ਰੀਨਗਰ।
ਮਤਲਬ ਕਿ ਅਟੈਕ ਪਾਕਿਸਤਾਨ ਦੇ ਵੱਲੋਂ ਕੀਤਾ ਗਿਆ ਜਦੋਂ, ਤਾਂ ਉਸ ਤੋਂ ਬਾਅਦ ਅਟੈਕ ਹੋਣ ਤੋਂ ਬਾਅਦ ਇਹਨਾਂ ਨੇ ਚੱਲਦੇ ਅਟੈਕ ਦੇ ਵਿੱਚ ਜਿਹੜਾ ਕਾਊਂਟਰ ਅਟੈਕ ਕੀਤਾ, ਵਾਪਸ ਜਿਹੜਾ ਅਸਮਾਨ ਦੇ ਜਹਾਜ਼ ਦੇ ਤੱਕ ਗਏ ਪਹਿਲਾਂ, ਫਿਰ ਉਸ ਤੋਂ ਬਾਅਦ ਜਹਾਜ਼ ਉਡਾ ਕੇ ਜਿਹੜਾ ਦੁਸ਼ਮਣ ਤੇ ਵਾਰ ਕੀਤਾ।
ਮੈਂ ਹੁਣ ਜਾ ਕੇ ਆਇਆ ਸ਼੍ਰੀਨਗਰ, ਕੱਲ੍ਹ ਹੀ ਆਇਆ, ਤੇ ਉੱਥੇ ਗੋਲੀਆਂ ਦੇ ਨਿਸ਼ਾਨ ਹਜੇ ਵੀ ਬਣੇ ਹੋਏ ਨੇ।
ਜੀ।
ਸਟੈਚੂ ਲਗਾਇਆ ਉਹਨਾਂ ਦਾ ਜਿੱਥੇ ਉਹਨਾਂ ਦੀ ਜਹਾਜ਼ ਉਡਾਇਆ, ਤੇ ਗੋਲੀਆਂ ਦੇ ਨਿਸ਼ਾਨ ਹਜੇ ਵੀ ਉੱਥੇ ਉੱਦਾਂ ਹੀ ਨੇ, ਤੇ ਉਹਨਾਂ ਦੀ ਪੁਰਾਣੀ ਕੱਪੜੇ, ਫੋਟੋਆਂ ਵਗੈਰਾ, ਮਿਊਜ਼ੀਅਮ ਬਣਾਇਆ ਉੱਥੇ ਜੀ।
ਜੀ। ਅੱਛਾ ਜੀ।
ਸਤਾਈਵਾਂ ਸਾਲ ਲੱਗਿਆ ਸੀਗਾ ਜੀ, ਚਾਹੇ ਚਾਰ ਸਾਲ ਦਾ ਹੋਏ ਸੀਗੇ ਜੀ ਭਰਤੀ ਹੋਏ ਨੂੰ, ਅਫਸਰ ਸੀਗੇ, Flying ਅਫਸਰ, ਤੇ ਬਹੁਤ ਵੱਡੀ ਬਹਾਦਰੀ ਆ ਜੀ ਉਹਨਾਂ ਦੀ। ਤੇ ਇਕੱਲਿਆਂ ਨੇ ਛੇ ਦਾ ਮੁਕਾਬਲਾ ਕੀਤਾ, ਤੇ ਪਰ ਇੱਕੋ ਪਰਮਵੀਰ ਚੱਕਰ ਏਅਰ ਫੋਰਸ 'ਚ ਜੀ।
ਬਿਲਕੁਲ।
ਹਾਂਜੀ ਹਾਂਜੀ।
ਜਦੋਂ ਜੰਗ ਲੱਗਦੀ ਆ, ਉਸ ਤੋਂ ਪਹਿਲਾਂ ਸ਼ਾਇਦ ਵਿਆਹ ਦੀ ਮੈਂ ਜੇਕਰ ਗੱਲ ਕਰਾਂ, ਕੁਝ ਮਹੀਨੇ ਹੋਏ ਸੀ ਜੀ ਸੇਖੋਂ ਸਾਹਿਬ ਦਾ ਵਿਆਹ ਹੋਏ ਨੂੰ।
ਫਰਵਰੀ 'ਚ ਵਿਆਹ ਸੀਗਾ ਜੀ, ਦਸੰਬਰ 'ਚ ਸ਼ਹਾਦਤ ਹੋ ਗਈ। ਇੱਥੇ ਉਦੋਂ ਬਸ ਚਾਰ ਪੰਜ ਕੁ ਮਹੀਨੇ ਰਹਿ ਪਾਏ ਨੇ ਉਹ ਇਸ ਘਰ 'ਚ। ਇਸ ਘਰ ਨਾਲ ਉਹਨਾਂ ਦਾ ਬਹੁਤ ਪਿਆਰ ਸੀਗਾ। ਇਹ ਮੇਰਾ ਜੱਦੀ ਘਰ ਆ ਜੀ ਈਸੇਵਾਲ ਪਿੰਡ। ਉਹ ਕਮਰਾ ਵੀ ਉੱਦਾਂ ਹੀ ਰੱਖ ਰੱਖਿਆ ਹੋਇਆ ਉਹਨਾਂ ਨੇ, ਸਰਕਾਰ ਨੇ, ਤੇ ਉੱਥੇ ਇਹਨਾਂ ਦੀਆਂ ਕਿਤਾਬਾਂ ਪਈਆਂ, ਉੱਥੇ ਬੈੱਡ ਵੀ ਉਸ ਤਰ੍ਹਾਂ ਹੀ ਰੱਖਿਆ ਹੋਇਆ, ਤੇ ਫੋਟੋਆਂ ਮੇਰੇ ਇਸ ਘਰ ਦੀਆਂ ਵੀ ਉੱਥੇ ਲੱਗੀਆਂ ਹੋਈਆਂ।
ਸ਼੍ਰੀਨਗਰ ਦੇ ਵਿੱਚ।
ਹਾਂਜੀ, ਸ਼੍ਰੀਨਗਰ ਜੀ, ਸ਼੍ਰੀ ਨਾ ਟੀ ਵੀ ਰੇਡੀਓ ਤੋਂ ਪਤਾ ਲੱਗਿਆ ਸੀ ਮੇਰੇ ਦਾਦਾ ਦਾਦੀ ਜੀ ਨੂੰ ਜੀ, ਤੇ ਫਿਰ ਉਹ ਉਹਨਾਂ ਨੇ ਸੰਸਕਾਰ ਤਾਂ ਚਲੋ ਉੱਥੇ ਕਰਤਾ ਸੀਗਾ। ਵੀਹ ਬਾਈ ਘੰਟੇ ਲੱਗਦੇ ਸੀ ਇੱਥੋਂ ਜਾਣ ਨੂੰ, ਇੱਕ ਲੜਾਈ ਲੱਗੀ ਹੋਈ ਸੀਗੀ ਜੀ।
ਸੰਸਕਾਰ ਪਰਿਵਾਰ ਨਹੀਂ ਕਰ ਸਕਿਆ ਸੀਗਾ।
ਨਹੀਂ, ਸੰਸਕਾਰ ਪਰਿਵਾਰ ਨਹੀਂ ਕਰ ਸਕਿਆ ਜੀ, ਉਹ ਅਸਥੀਆਂ ਦੇ ਗਏ ਸੀਗੇ ਜੀ ਉਹ। ਤੁਹਾਨੂੰ ਪਤਾ ਵੀ ਅਫਸਰ ਬੇਟਾ ਹੋਵੇ ਤੇ ਚਾਰ ਸਾਲ ਦੀ ਸਰਵਿਸ ਹੋਵੇ, ਨਵਾਂ ਵਿਆਹ ਹੋਇਆ ਹੋਵੇ, ਤੇ ਅੰਤਿਮ ਦਰਸ਼ਨ ਵੀ ਨਹੀਂ ਕਰ ਸਕਦੇ, ਡੈਥ ਹੋ ਜਾਵੇ ਤੇ ਕੀ ਹਾਲ ਹੋਊਗਾ ਤੁਸੀਂ ਆਪ ਸੋਚ ਸਕਦੇ ਹੋ ਜੀ।
ਤੇ ਸੇਖੋਂ ਸਾਹਿਬ ਉਹਨਾਂ ਦਾ ਜਿਹੜਾ ਨਾਮ ਆ ਨਾ, ਉਹ ਫਿਲਮਾਂ ਦੇ ਵਿੱਚ ਵੀ ਆਏਗਾ, ਵੱਡੇ ਪਰਦੇ ਤੇ ਆਏਗਾ। ਤਾਂ ਪਹਿਲਾਂ ਵੀ ਅਸੀਂ ਬਹੁਤ ਸਾਰੀਆਂ ਕਹਾਣੀਆਂ ਨਾ ਸੁਣਦੇ ਰਹੇ ਹਾਂ, ਤਾਂ ਲੱਗਦਾ ਕਿ ਉਸ ਤੋਂ ਬਾਅਦ ਹੋ ਸਕਦਾ ਕਿ ਸ਼ਾਇਦ ਜੇ ਪੰਜਾਬ ਦੇ ਵਿੱਚ ਕੁਝ ਕਮੀ ਆ ਉਹ ਪੂਰੀ ਹੋ ਸਕਦੀ ਆ, ਤੁਹਾਨੂੰ ਲੱਗਦਾ?
ਵਧੀਆ ਗੱਲ ਆ ਜੀ, ਫਿਲਮਾਂ ਨਾਲ ਪਤਾ ਕੀ ਆ, ਪੰਜਾਬ 'ਚ ਯੂਥ ਨੂੰ ਪਤਾ ਲੱਗ ਜੂਗਾ ਜੀ। ਅੱਜ ਕੱਲ੍ਹ ਦੇ ਯੂਥ ਨੂੰ ਨਹੀਂ ਪਤਾ ਜੋ ਵੀ ਰੀਅਲ ਹੀਰੋ ਸਾਡੇ ਕੌਣ ਸੀਗੇ ਜਾਂ ਕੀ ਕੌਣ ਸੀ, ਯੂਥ ਨੂੰ ਪਤਾ ਲੱਗ ਜਾਂਦਾ ਜੀ। ਉਹ 'ਚ ਵਧੀਆ ਗੱਲ ਹੀ ਆ ਵੀ ਚਲੋ ਪਹਿਲਾਂ ਵੀ ਸੀਰੀਅਲ ਬਣੇ ਨੇ, ਜੋ ਵੀ ਆ, ਫਿਲਮਾਂ ਵੀ ਬਣਨ। ਚਲੋ ਜਿਹੜੇ ਤਿੰਨ ਬਚ ਕੇ ਨਿਕਲ ਗਏ ਸੀ, ਭੱਜ ਗਏ ਸੀਗੇ, ਉਹਨਾਂ 'ਚੋਂ ਇੱਕ ਜਿਹੜਾ ਆਫੀਸਰ ਸੀ ਉਹਨੇ ਬੁੱਕ ਲਿਖੀ ਸੀਗੀ ਜੀ। ਉਹ ਬੁੱਕ 'ਚ ਇਹਨਾਂ ਦੀ ਬਹਾਦਰੀ ਦਾ ਜ਼ਿਕਰ ਕੀਤਾ ਸੀਗਾ ਵੀ ਜੇ ਇਹ ਇਹ ਨਾ ਹੁੰਦੇ ਤਾਂ ਅਸੀਂ ਸ਼੍ਰੀਨਗਰ ਅੱਜ ਪਾਕਿਸਤਾਨ ਕੋਲੇ ਹੁੰਦਾ।
ਕੁਝ ਵੱਡਾ ਸੋਚ ਕੇ ਆਏ ਸੀ, ਪਰ ਮੂਹਰਿਓਂ ਜਵਾਬ ਹੀ ਇਸ ਤਰੀਕੇ ਦਾ ਮਿਲ ਗਿਆ ਕਿ ਉਹਨਾਂ ਨੂੰ ਆਪਣੀ ਉਹ ਜਾਨ ਬਚਾਉਣੀ ਪੈ ਗਈ।
ਛੇ ਜਹਾਜ਼ਾਂ ਨੇ ਅਟੈਕ ਕੀਤਾ ਸੀਗਾ ਜੀ, ਇੱਕ ਮੌਸਮ ਖਰਾਬ ਸੀਗਾ, ਇਹ ਕੋਈ ਉਡਾਨ ਹੀ ਨਹੀਂ ਕੋਈ ਭਰ ਸਕਿਆ, ਇਹਨਾਂ ਨੇ ਇਕੱਲਿਆਂ ਨੇ ਉਡਾਨ ਭਰੀ ਆ। ਹੁਣ ਮੈਂ ਤਾਂ ਦੇਖ ਕੇ ਆਇਆ ਉੱਥੇ ਵੀ ਕਿਹੜੇ ਹਾਲਾਤਾਂ 'ਚ ਭਰੀ ਹੋਊਗੀ।
ਸੇਵਾ ਦੇਸ਼ ਦੀ ਜਿੰਦੜੀ ਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।
ਅੱਜ ਇੱਕ ਅਜਿਹੇ ਹੀਰੋ ਦੇ ਪਰਿਵਾਰ ਨਾਲ ਤੁਹਾਨੂੰ ਮਿਲਵਾਵਾਂਗੇ ਜਿਸ ਦੀ ਕਹਾਣੀ ਤੁਹਾਨੂੰ ਜਜ਼ਬੇ ਤੇ ਹੌਸਲੇ ਦੇ ਨਾਲ ਭਰ ਦੇਵੇਗੀ। ਦਰਅਸਲ ਅਸੀਂ ਪਹੁੰਚੇ ਹਾਂ ਜੀ ਸਰਦਾਰ ਨਿਰਮਲਜੀਤ ਸਿੰਘ ਸੇਖੋਂ ਜੀ ਦੇ ਘਰ। ਨਾਮ ਸੁਣਦਿਆਂ ਸਾਰ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਅਸੀਂ ਕਿਹੜੇ ਯੋਧੇ ਦੇ ਘਰ ਪਹੁੰਚੇ ਹਾਂ। ਦੱਸ ਦਈਏ ਕਿ ਇਸ ਦੌਰਾਨ ਇੱਕ ਫਿਲਮ ਦਾ ਜ਼ਿਕਰ ਕਰਨਾ ਵੀ ਬਣਦਾ। ਦੱਸ ਦਈਏ ਕਿ Border to film shoot ਹੋ ਰਹੀ ਆ ਤੇ ਉਸ ਦੇ ਵਿੱਚ Diljit Dosanjh ਦੇ ਵੱਲੋਂ ਇੱਕ ਰੋਲ ਨਿਭਾਇਆ ਜਾ ਰਿਹਾ ਤੇ ਉਹ ਰੋਲ ਹੈ ਜੀ ਸਰਦਾਰ ਨਿਰਮਲਜੀਤ ਸਿੰਘ ਸੇਖੋਂ ਸਾਹਿਬ ਦਾ। ਦੱਸ ਦਈਏ ਕਿ Flying ਅਫਸਰ ਨਿਰਮਲਜੀਤ ਸਿੰਘ ਸੇਖੋਂ ਸਾਹਿਬ ਦੀ ਜੇਕਰ ਬਹਾਦਰੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਬਹਾਦਰੀ ਦੇ ਦੁਸ਼ਮਣ ਵੀ ਫੈਨ ਨੇ। ਤਾਂ ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਇੱਕ ਅਹਿਮ ਰੋਲ ਨਿਰਮਲਜੀਤ ਸਿੰਘ ਸੇਖੋਂ ਸਾਹਿਬ ਦੇ ਵੱਲੋਂ ਨਿਭਾਇਆ ਗਿਆ ਸੀ। ਸ਼ਹਾਦਤ ਉਹਨਾਂ ਨੇ ਪ੍ਰਾਪਤ ਕੀਤੀ, ਪਰ ਉਸ ਤੋਂ ਪਹਿਲਾਂ ਉਹਨਾਂ ਨੇ ਦੁਸ਼ਮਣਾਂ ਨੂੰ ਭਾਜੜਾਂ ਪਵਾਈਆਂ ਤੇ ਅਸਮਾਨ ਦੇ ਵਿੱਚ ਭੱਜਣ ਦੇ ਲਈ ਮਜਬੂਰ ਕਰ ਦਿੱਤਾ। ਤਾਂ ਅੱਜ ਪਰਿਵਾਰ ਦੇ ਕੋਲ ਪਹੁੰਚੇ ਹਾਂ, ਗੱਲਬਾਤ ਕਰਾਂਗੇ। ਉਹਨਾਂ ਦੇ ਜੱਦੀ ਘਰ ਦੇ ਵਿੱਚ ਪਹੁੰਚੇ ਹੋਏ ਹਾਂ, ਤਾਂ ਸਾਡੇ ਨਾਲ ਉਹਨਾਂ ਦੇ ਭਤੀਜੇ ਬਾਈ ਅਮਰਦੀਪ ਜੀ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਧੰਨਵਾਦ ਹੈ ਤੁਸੀਂ ਸਮਾਂ ਕੱਢਿਆ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ।
ਅ, ਬਾਈ ਜੀ, ਜੇਕਰ ਮੈਂ ਸੇਖੋਂ ਸਾਹਿਬ ਦਾ ਜ਼ਿਕਰ ਕਰਾਂ ਜੀ, ਮੈਨੂੰ ਲੱਗਦਾ ਕਿ ਜਦੋਂ ਉਹਨਾਂ ਦਾ ਨਾਮ ਆ ਜਾਂਦਾ ਨਾ ਤਾਂ ਹਰ ਇੱਕ ਦਾ ਜਿਹੜਾ ਇੱਕ ਰੌਂਗਟੇ ਖੜੇ ਹੋ ਜਾਂਦੇ ਆ ਕਿ ਉਹਨਾਂ ਦੀ ਕਹਾਣੀ ਅਜਿਹੀ ਆ, ਅਜਿਹਾ ਜਜ਼ਬਾ, ਅਜਿਹਾ ਹੌਸਲਾ ਸੀ ਕਿ ਬਹਾਦਰੀ ਦੀ ਅੱਜ ਤੱਕ ਕੋਈ ਉਸ ਤਰੀਕੇ ਦੀ ਮਿਸਾਲ ਨਹੀਂ ਮਿਲਦੀ ਹੈ।
ਹਾਂਜੀ ਹਾਂਜੀ ਬਾਈ ਜੀ, ਬਹੁਤ ਵੱਡਾ ਨਾਮ ਰੌਸ਼ਨ ਕੀਤਾ ਜੀ ਪੰਜਾਬੀਆਂ ਦਾ, ਖਾਸ ਕਰ ਏਅਰ ਫੋਰਸ ਦੇ ਇੱਕੋ ਪਰਮਵੀਰ ਚੱਕਰ ਨੇ ਜੀ ਮੇਰੇ ਤਾਇਆ ਜੀ, ਜਿਨ੍ਹਾਂ ਨੂੰ ਪਰਮਵੀਰ ਚੱਕਰ ਏਅਰ ਫੋਰਸ ਦਾ ਮਿਲਿਆ।
ਹੂੰ ਜੀ ਹੂੰ
ਪੰਜਾਬੀਆਂ ਦਾ ਬਹੁਤ, ਪੰਜਾਬ ਦਾ ਨਾਮ ਬਹੁਤ ਰੌਸ਼ਨ ਕੀਤਾ ਜੀ ਉਹਨਾਂ ਨੇ।
ਅੱਛਾ ਬਾਈ ਜੀ, ਅ, ਜੇਕਰ ਮੈਂ ਥੋੜ੍ਹਾ ਜਿਹਾ ਪਿੱਛੇ ਜਾਵਾਂ, ਉੱਨੀ ਸੌ ਇਕਹੱਤਰ ਦੀ ਆਪਾਂ ਗੱਲ ਕਰੀਏ, ਚੌਦਾਂ ਦਸੰਬਰ ਦਾ ਉਹ ਦਿਨ ਸੀ, ਤਾਂ ਉਹ ਕਹਾਣੀ ਹੈ ਜੋ ਜਿੱਦਾਂ ਤੁਹਾਨੂੰ ਪਰਿਵਾਰ ਤੋਂ ਪਤਾ ਲੱਗਿਆ, ਕਿਉਂਕਿ ਤੁਹਾਡਾ ਜਨਮ ਉਸ ਤੋਂ ਬਾਅਦ ਦਾ ਹੈ, ਤਾਂ ਤੁਹਾਡੇ ਪਰਿਵਾਰ ਦੇ ਵੱਲੋਂ ਕੀ ਕਹਾਣੀ ਦੱਸੀ ਗਈ ਆ, ਕਿਉਂਕਿ ਕਿਸ ਤਰੀਕੇ ਦਾ ਉਹ ਮਾਹੌਲ ਸੀ ਜਦੋਂ ਉੱਨੀ ਸੌ ਇਕਹੱਤਰ ਦੇ ਉਹ ਜੰਗ ਚੱਲ ਰਹੀ ਸੀ, ਤਾਂ ਕਿਵੇਂ ਅ, ਜਿਹੜੇ ਸੇਖੋਂ ਸਾਹਿਬ ਨੇ ਉੱਥੇ ਪਹੁੰਚੇ ਸੀ?
ਹਾਂਜੀ ਹਾਂਜੀ
ਕਿਉਂਕਿ ਪਹਿਲਾਂ ਜਿੱਦਾਂ ਪਤਾ ਲੱਗਿਆ ਕਿ ਉਹ ਸ਼ਾਇਦ ਘਰ ਸੀਗੇ ਜਦੋਂ ਜੰਗ ਦਾ ਐਲਾਨ ਕੀਤਾ ਗਿਆ ਸੀ।
ਹਾਂਜੀ, ਉਹ ਪਹਿਲਾਂ ਤੋਂ ਹੀ ਬਹੁਤ ਬਹਾਦਰ ਸੀਗੇ ਜੀ, ਅਤੇ ਜਦੋਂ ਜੰਗ ਦਾ ਐਲਾਨ ਹੋਇਆ ਉਹਨਾਂ ਨੇ ਆਪ ਡਿਊਟੀ ਲਗਵਾਈ ਸੀ ਵੀ ਮੇਰੀ ਡਿਊਟੀ ਲਾਓ, ਅਤੇ ਆਪ ਗਏ ਉਹ ਸ਼੍ਰੀਨਗਰ, ਅਤੇ ਉਹ ਤੋਂ ਫਿਰ ਲੜਾਈ 'ਚ ਹਿੱਸਾ ਲਿਆ।
ਹੂੰ ਹੂੰ ਜੀ।
ਫਿਰ ਤਾਂ ਉਹਦੀ ਬਹਾਦਰੀ ਤਾਂ ਤੁਹਾਨੂੰ ਪਤਾ ਹੀ ਆ ਵੀ ਛੇ ਜਹਾਜ਼ਾਂ ਨਾਲ ਇਕੱਲਾ ਪੰਜਾਬੀ ਫਾਈਟਰ ਪਾਇਲਟ ਸੀ ਤਾਇਆ ਜੀ, ਛੇ ਜਹਾਜ਼ਾਂ ਨਾਲ ਇਕੱਲੇ ਹੀ ਲੜੇ ਸੀਗੇ ਜੀ ਇਹ।
ਹੂੰ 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 ਅੱਛਾ ਬਾਈ, ਉਹ ਉਹ ਕਹਾਣੀ ਜੇਕਰ ਥੋੜ੍ਹਾ ਜਿਹਾ ਤੁਸੀਂ ਦੱਸ ਸਕਦੇ ਹੋ ਜੀ ਕੀ ਕੁਝ ਹੋਇਆ ਸੀ, ਕਿਉਂਕਿ ਜਿੱਦਾਂ ਤੁਹਾਡੇ ਸ਼ਾਇਦ ਦਾਦਾ ਜੀ ਵੀ ਪਹਿਲਾਂ ਫੌਜ ਦੇ ਵਿੱਚ ਸਨ, ਉਹ ਵੀ ਅਫਸਰ ਸੀਗੇ, ਤਾਂ ਉਹ ਕਹਾਣੀ ਮੈਂ ਚਾਹੁੰਦਾ ਥੋੜ੍ਹੀ ਜਿਹੀ ਅਗਰ ਆਪਾਂ ਡੀਪਲੀ ਦੱਸ ਸਕਦੇ ਹਾਂ ਜੀ।
ਹਾਂਜੀ, ਮੇਰੇ ਦਾਦਾ ਜੀ ਵੀ ਅਫਸਰ ਸੀਗੇ ਜੀ, ਮੇਰੇ ਤਾਇਆ ਜੀ ਉਹਨਾਂ ਨੂੰ ਦੇਖ ਕੇ ਹੀ ਏਅਰ ਫੋਰਸ 'ਚ ਗਏ ਸੀਗੇ ਜੀ, ਅਤੇ ਉਹ ਲੜਾਈ ਹੋਈ ਸੀਗੀ ਜੀ ਸ਼੍ਰੀਨਗਰ ਏਅਰਵੇਸ 'ਤੇ, ਉਹਨਾਂ ਨੇ ਪਾਕਿਸਤਾਨ ਦੇ ਛੇ ਜਹਾਜ਼ਾਂ ਨੇ ਹਮਲਾ ਕੀਤਾ ਸੀਗਾ, ਅਤੇ ਮੇਰੇ ਤਾਇਆ ਜੀ ਨੇ ਫਿਰ ਇਕੱਲਿਆਂ ਨੇ ਉਹਨਾਂ ਦਾ ਮੁਕਾਬਲਾ ਕੀਤਾ ਸੀਗਾ ਅਤੇ ਉਹਨਾਂ ਨੂੰ ਦੋ ਨੂੰ ਮਾਰ ਗਿਰਾਇਆ ਸੀਗਾ, ਤੀਸਰੇ ਨੂੰ ਵੀ ਸ਼ਾਇਦ ਗਿਰਾਤਾ ਸੀਗਾ ਉਹ ਅਤੇ ਬਾਕੀ ਦੇ ਭੱਜ ਗਏ ਸੀਗੇ ਉਹ ਜਹਾਜ਼, ਅਤੇ ਸ਼੍ਰੀਨਗਰ ਬ- ਬਚਾਇਆ ਸੀਗਾ ਜੀ ਪੂਰਾ।
ਹੂੰ ਹੂੰ ਜੀ। ਹੂੰ ਹੂੰ ਅੱਛਾ ਜੀ। ਹੂੰ। ਮਤਲਬ ਕਿ ਅਟੈਕ ਪਾਕਿਸਤਾਨ ਦੇ ਵੱਲੋਂ ਕੀਤਾ ਗਿਆ ਜਦੋਂ, ਤਾਂ ਉਸ ਤੋਂ ਬਾਅਦ ਅਟੈਕ ਹੋਣ ਤੋਂ ਬਾਅਦ ਇਹਨਾਂ ਨੇ ਚੱਲਦੇ ਅਟੈਕ ਦੇ ਵਿੱਚ ਜਿਹੜਾ ਕਾਊਂਟਰ ਅਟੈਕ ਕੀਤਾ, ਵਾਪਸ ਜਿਹੜਾ ਅਸਮਾਨ ਦੇ ਜਹਾਜ਼ ਦੇ ਤੱਕ ਗਏ ਪਹਿਲਾਂ, ਫਿਰ ਉਸ ਤੋਂ ਬਾਅਦ ਜਹਾਜ਼ ਉਡਾ ਕੇ ਜਿਹੜਾ ਦੁਸ਼ਮਣ ਤੇ ਵਾਰ ਕੀਤੀ।
ਹਾਂਜੀ ਹਾਂਜੀ, ਮੈਂ ਹੁਣ ਜਾ ਕੇ ਆਇਆ ਸ਼੍ਰੀਨਗਰ, ਕੱਲ੍ਹ ਹੀ ਆਇਆ, ਅਤੇ ਉੱਥੇ ਗੋਲੀਆਂ ਦੇ ਨਿਸ਼ਾਨ ਹਜੇ ਵੀ ਬਣੇ ਹੋਏ ਨੇ।
ਜੀ।
ਇਹ ਹਾਂਜੀ, ਏਅਰ ਫੋਰਸ ਨੇ ਇਹਨਾਂ ਦਾ ਅੱਸੀਵਾਂ ਜਨਮ ਦਿਨ ਮਨਾਇਆ ਅਤੇ ਮੈਨੂੰ ਸੱਦਿਆ ਸੀਗਾ ਉੱਥੇ, ਅਤੇ ਉੱਥੇ ਗੋਲੀਆਂ ਦੇ ਹਜੇ ਵੀ ਨਿਸ਼ਾਨ ਅਤੇ ਇਹਨਾਂ ਦਾ ਸਟੈਚੂ ਵੀ ਲਾਇਆ ਉੱਥੇ, ਬੁੱਤ ਲੱਗਿਆ ਲਗਾਇਆ ਉਹਨਾਂ ਨੇ ਜੇ ਐਂਡ ਕੇ ਨੇ, ਔਰ ਸਾਰਾ ਬਹੁਤ ਮਾਣ ਇੱਜ਼ਤ ਕੀਤਾ ਇਹਨਾਂ ਦੇ ਬਰਥਡੇ 'ਤੇ, ਬ- ਬਰਥਡੇ ਸੈਲੀਬ੍ਰੇਟ ਕੀਤਾ ਉੱਥੇ।
ਅੱਛਾ ਜੀ। ਹੂੰ। ਜੀ। ਹੂੰ। ਜੀ। ਹੂੰ। ਜੀ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰਾਂ, ਸ਼ਾਇਦ ਅੰਡੇਮਾਨ ਨਿਕੋਬਾਰ ਦੇ ਵਿੱਚ ਇੱਕ ਟਾਪੂ ਦਾ ਨਾਮ ਵੀ ਰੱਖਿਆ ਗਿਆ ਸੀ, ਉਸ ਵੇਲੇ ਵੀ ਤੁਸੀਂ ਉੱਥੇ ਪਹੁੰਚੇ ਸੀ ਸ਼ਾਇਦ ਜੀ?
ਹਾਂਜੀ, ਮੈਂ ਉੱਥੇ ਗਿਆ ਸੀਗਾ ਜੀ, ਉਹ ਉਹ ਮੋਦੀ ਜੀ ਨੇ ਸੱਦਿਆ ਸੀ ਮੈਨੂੰ, ਅਮਿਤ ਸ਼ਾਹ ਜੀ ਨੇ ਸਾਡੇ।
ਹੂੰ। ਹੂੰ। ਸਰਕਾਰ ਦੇ ਵੱਲੋਂ।
ਹਾਂਜੀ, ਉਹ ਸਰਕਾਰ ਦੀ ਫੰਕਸ਼ਨ ਸੀਗਾ ਉਹ।
ਹੂੰ।
ਇਹਨਾਂ ਦੇ ਇੱਕ ਆਈਲੈਂਡ ਦਾ ਨਾਮ ਇਹਨਾਂ ਦੇ ਨਾਮ 'ਤੇ ਰੱਖਿਆ, ਸੇਖੋਂ ਦਵੀਪ ਜੀ।
ਜੀ।
ਹਾਂਜੀ।
ਤੇ ਹੁਣ ਜਿਹੜਾ ਸ਼੍ਰੀਨਗਰ ਦੇ ਵਿੱਚ ਕਿ ਮਿਊਜ਼ੀਅਮ ਬਣਾਇਆ ਗਿਆ ਜਾਂ ਉੱਥੇ ਕਿਸ ਤਰੀਕੇ ਜਿਹੜਾ ਫੰਕਸ਼ਨ ਕਰਵਾਇਆ ਗਿਆ ਜੀ?
ਸ਼੍ਰੀਨਗਰ ਜੀ ਇਹਨਾਂ ਦਾ ਬਰਥਡੇ, ਅੱਸੀਵਾਂ ਜਨਮ ਦਿਨ ਮਨਾਇਆ ਜੀ ਉੱਥੇ, ਮਤਲਬ ਏਅਰ ਫੋਰਸ ਨੇ, ਇੰਡੀਅਨ ਏਅਰ ਫੋਰਸ ਨੇ।
ਹੂੰ। ਜੀ। ਜੀ।
ਉਹਨਾਂ ਦੇ ਚੀਫ ਨੇ ਆਉਣਾ ਸੀਗਾ, ਉਹ ਕਿਸੇ ਕੰਮ ਉਹ ਬਾਹਰ ਉਹਨਾਂ ਨੂੰ ਪੈ ਗਿਆ, ਫਿਰ ਡਿਪਟੀ ਚੀਫ ਆਏ ਸੀ ਇੰਡੀਆ ਦੇ ਅਤੇ ਜੇ ਐਂਡ ਕੇ ਦੇ ਕਮਾਂਡਰ ਸੀਗੇ।
ਜੀ। ਜੀ। ਹਾਂ।
ਸਾਡੇ ਨਾਲ ਲੰਚ ਵਗੈਰਾ ਬਹੁਤ ਮੈਨੂੰ ਨਾ ਉਹਨਾਂ ਨੇ ਮਾਣ ਦਿੱਤਾ ਉੱਥੇ। ਮੈਂ ਦੋ ਤਿੰਨ ਦਿਨ ਉਹਨਾਂ ਦੇ ਨਾਲ ਹੀ ਰਿਹਾ ਅਤੇ ਸਾਰਾ ਕੁਝ ਦੇਖ ਕੇ ਆਇਆ।
ਹੂੰ।
ਉੱਥੇ ਸਟੈਚੂ ਲਗਾਇਆ ਉਹਨਾਂ ਦਾ ਜਿੱਥੇ ਉਹਨਾਂ ਦੀ ਸ਼ਾ ਜਹਾਜ਼ ਉਡਾਇਆ, ਅਤੇ ਗੋਲੀਆਂ ਦੇ ਨਿਸ਼ਾਨ ਹਜੇ ਵੀ ਉੱਥੇ ਉੱਦਾਂ ਹੀ ਨੇ, ਅਤੇ ਉਹਨਾਂ ਦੀ ਪੁਰਾਣੀ ਕੱਪੜੇ, ਫੋਟੋਆਂ ਵਗੈਰਾ, ਮਿਊਜ਼ੀਅਮ ਬਣਾਇਆ ਉੱਥੇ ਜੀ।
ਜੀ। ਹੂੰ। ਅੱਛਾ ਜੀ, ਮਤਲਬ ਕਿ ਜੋ ਵਰਦੀ ਵਗੈਰਾ ਸੀ ਉਹ ਉੱਥੇ ਰੱਖੀ ਗਈ ਹੈ ਜੀ ਹੁਣ?
ਹਾਂਜੀ, ਉੱਥੇ ਵੀ ਆ, ਦਿੱਲੀ ਵੀ ਆ ਅਤੇ ਚੰਡੀਗੜ੍ਹ ਵੀ ਆ, ਅਤੇ ਜੋ ਕੱਪੜੇ ਸੀ ਮੈਂ ਦੇ ਤੇ ਸੀਗੇ ਸਾਰੇ ਏਅਰਫੋਰਸ ਨੂੰ, ਅਤੇ ਉਹਨਾਂ ਨੇ ਉਹ ਮਿਊਜ਼ੀਅਮ 'ਚ ਬਹੁਤ ਕਰਾਇਆ, ਅਤੇ ਇੱਕ ਉਹਨਾਂ ਦੀ ਮੂਵੀ ਫਿਲਮ ਦਿਖਾਈ ਉੱਥੇ, ਹਜ਼ਾਰ ਬੰਦਾ ਉਹ ਏਅਰਫੋਰਸ ਦਾ ਜਾਂ ਹੋਰ ਪ੍ਰਾਈਵੇਟ ਵੀ ਸੀਗੇ, ਅਤੇ ਇੱਕ ਮੂਵੀ ਉਹਨਾਂ ਦੀ ਦਿਖਾਈ ਉਹਨਾਂ ਨੂੰ, ਬੱਚਿਆਂ ਨੂੰ ਬੜਾ ਉਹ ਮਾਣ ਮਹਿਸੂਸ ਹੋਇਆ ਪੰਜਾਬੀ ਦੇਖ ਕੇ।
ਹੂੰ। ਅੱਛਾ ਜੀ। ਜੀ। ਹੂੰ। ਹੂੰ। ਹੂੰ।
ਹਾਂਜੀ
ਬਾਈ ਜੀ, ਤੁਹਾਡੀ ਗੱਲ ਕਰਾਂ, ਤੁਸੀਂ ਤਾਂ ਪਰਿਵਾਰ ਦੇ ਵਿੱਚੋਂ ਨਾ, ਤੁਹਾਡੇ ਲਈ ਤਾਂ ਮਾਣ ਵਾਲੀ ਗੱਲ ਹੈ, ਤਾਂ ਨਾਲ ਨਾਲ ਮੈਨੂੰ ਲੱਗਦਾ ਕਿ ਸਾਡੇ ਪੰਜਾਬ ਵਾਲਿਆਂ ਦੇ ਲਈ ਜਾਂ ਖਾਸ ਕਰ ਲੁਧਿਆਣਾ ਵਾਸੀਆਂ ਦੀ ਗੱਲ ਕਰ ਲਈਏ ਤਾਂ ਸਾਡੇ ਲਈ ਹੋਰ ਵੀ ਜ਼ਿਆਦਾ ਉਹ ਮਾਣ ਵਾਲੀ ਗੱਲ ਹੋ ਜਾਂਦੀ ਹੈ ਕਿ ਸਾਡੇ ਇੱਕ ਸਿੱਖ ਸਰਦਾਰ ਸਨ ਅਤੇ ਉਮਰ ਦੀ ਮੈਂ ਗੱਲ ਕਰਾਂ ਤਾਂ ਸਿਰਫ ਛੱਬੀ ਤੋਂ ਸਤਾਈ ਦੇ ਕਰੀਬ ਜਿਹੜੀ ਉਮਰ ਸੀਗੀ।
ਹਾਂਜੀ, ਸਤ ਸਤਾਈਵਾਂ ਸਾਲ ਲੱਗਿਆ ਸੀਗਾ ਜੀ, ਚਾਹੇ ਚਾਰ ਸਾਲ ਦਾ ਹੋਏ ਸੀਗੇ ਜੀ ਭਰਤੀ ਹੋਏ ਨੂੰ, ਅਫਸਰ ਸੀਗੇ, Flying ਅਫਸਰ, ਅਤੇ ਬਹੁਤ ਵੱਡੀ ਬਹਾਦਰੀ ਆ ਜੀ ਉਹਨਾਂ ਦੀ, ਅਤੇ ਇਕੱਲਿਆਂ ਨੇ ਛੇ ਦਾ ਮੁਕਾਬਲਾ ਕੀਤਾ ਅਤੇ ਪਰ ਇੱਕੋ ਪਰਮਵੀਰ ਚੱਕਰ ਏਅਰ ਫੋਰਸ 'ਚ ਜੀ।
ਹੂੰ। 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 ਬਿਲਕੁਲ।
ਹਾਂਜੀ ਹਾਂਜੀ
ਹੂੰ। ਅ- ਅੱਛਾ ਬਾਈ ਜੀ, ਜੇਕਰ ਮੈਂ ਉਹਨਾਂ ਦੀ ਭਰਤੀ ਦੀ ਗੱਲ ਕਰਾਂ, ਜਿਵੇਂ ਤੁਸੀਂ ਦੱਸਿਆ ਕਿ ਚਾਰ ਸਾਲ ਭਰਤੀ ਹੋਏ ਅ, ਹਜੇ ਹੋਏ ਸੀਗਾ ਉਹਨਾਂ ਨੂੰ ਹੋਇਆਂ ਨੂੰ, ਤਾਂ ਕਿਸ ਤਰੀਕੇ ਦਾ ਜਜ਼ਬਾ ਸੀਗਾ, ਕਿਵੇਂ ਉਹਨਾਂ ਦਾ ਇਹ ਇਸ ਲਾਈਨ ਦੇ ਵਿੱਚ ਆਉਣਾ ਹੋਇਆ, ਕੋਈ ਤੁਹਾਨੂੰ ਪਤਾ ਲੱਗਿਆ ਹੋਏਗਾ ਪਰਿਵਾਰ ਨੇ ਜਾਂ ਤੁਹਾਡੇ ਫਾਦਰ ਸਾਹਿਬ ਨੇ ਕੋਈ ਕਹਾਣੀ ਸ਼ੇਅਰ ਕੀਤੀ ਹੋਈ ਇਸ ਸੰਬੰਧੀ?
ਹਾਂਜੀ ਮੈਂ ਤੁਹਾਨੂੰ ਦੱਸਿਆ ਜੀ, ਮੇਰੇ ਦਾਦਾ ਜੀ ਵੀ ਏਅਰ ਫੋਰਸ 'ਚ ਸੀਗੇ ਪਹਿਲਾਂ, ਅਤੇ ਉਹਨਾਂ ਨੂੰ ਦੇਖ ਕੇ ਫਿਰ ਸਕੂਲਿੰਗ ਕੀਤੀ ਇਹਨਾਂ ਨੇ।
ਹੂੰ ਹੂੰ
ਉਹ ਆਗਰੇ ਰਹਿੰਦੇ ਹੁੰਦੇ ਸੀਗੇ ਅਤੇ ਮੇਰੇ ਪਾਪਾ ਵੀ ਨਾਲ ਹੀ ਰਹਿੰਦੇ ਸੀਗੇ।
ਹੂੰ ਜੀ।
ਅਤੇ ਉਹ ਫਿਰ ਜਦੋਂ ਏਅਰ ਫੋਰਸ 'ਚ ਸੀ, ਫਿਰ ਇਹਨਾਂ ਨੇ ਪਹਿਲਾਂ ਤੋਂ ਹੀ ਸੀਗਾ ਵੀ ਮੈਂ ਦੇਸ਼ ਲਈ ਕੁਛ ਕਰਨਾ ਵਾ, ਅਤੇ ਮਤਲਬ ਉਹਨਾਂ ਨੂੰ ਦੇਖ ਕੇ ਅਫਸਰ ਭਰਤੀ ਹੋਏ ਏਅਰ ਫੋਰਸ 'ਚ ਅਤੇ ਕਮਿਸ਼ਨ ਲਿਆ।
ਹੂੰ ਜੀ।
ਉਸ ਤੋਂ ਬਾਅਦ ਫਿਰ ਇਹਨਾਂ ਨੇ ਜੋ ਲੜਾਈ ਲੱਗੇ ਉੱਥੇ ਪੋਸਟਿੰਗ ਸੀਗੀ ਸ਼੍ਰੀਨਗਰ, ਅਤੇ ਬਸ ਐਡੀ ਵੱਡੀ ਬਹਾਦਰੀ ਉਹਨਾਂ ਨੂੰ ਸੀਗਾ ਵੀ ਮੈਂ ਦੇਸ਼ ਲਈ ਕੁਛ ਕਰਨਾ, ਪਹਿਲਾਂ ਹੀ ਸੀਗਾ ਦਿਲ 'ਚ।
ਹੂੰ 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 ਪਹਿਲਾਂ ਤੋਂ ਹੀ ਜਜ਼ਬਾ ਸੀ ਜਾਣੀ।
ਹਾਂਜੀ, ਪਹਿਲਾਂ ਤੋਂ ਹੀ ਸੀਗਾ ਦਿਲ 'ਚ ਜੀ।
ਹੂੰ ਤਾਂ ਅ, ਜਦੋਂ ਜੰਗ ਲੱਗਦੀ ਆ, ਉਸ ਤੋਂ ਪਹਿਲਾਂ ਸ਼ਾਇਦ ਵਿਆਹ ਦੀ ਮੈਂ ਜੇਕਰ ਗੱਲ ਕਰਾਂ, ਕੁਝ ਮਹੀਨੇ ਹੋਏ ਸੀ ਜੀ ਸੇਖੋਂ ਸਾਹਿਬ ਦਾ ਵਿਆਹ ਹੋਏ ਨੂੰ ਵੀ।
ਹਾਂਜੀ, ਫਰਵਰੀ 'ਚ ਵਿਆਹ ਸੀਗਾ ਜੀ, ਦਸੰਬਰ 'ਚ ਸ਼ਹਾਦਤ ਹੋ ਗਈ, ਚੌਦਾਂ ਦਸੰਬਰ ਨੂੰ।
ਹੂੰ
ਅਤੇ ਵਿਆਹ ਨੂੰ ਤਾਂ ਦਸ ਕੁ ਮਹੀਨੇ। ਆਹ ਜਿੱਥੇ ਆਪਾਂ ਘਰ ਬੈਠੇ ਹਾਂ ਜੀ, ਇਹ ਮੇਰਾ ਪਿੰਡ ਦਾ ਉਹਨਾਂ ਦਾ ਅਸਲੀ ਘਰ ਆ ਇਹ।
ਜੀ। ਜੱਦੀ ਘਰ ਹੈ।
ਜਦ ਇਹਦੀਆਂ ਫੋਟੋਆਂ ਵੀ ਉੱਥੇ ਲੱਗੀਆਂ ਜੀ, ਬਹੁਤ ਪੋਸਟਰ ਲਗਾਏ ਹੋਏ ਆ ਘਰ ਦੇ ਉਹਨਾਂ ਨੇ, ਏਅਰਫੋਰਸ ਵਾਲਿਆਂ ਨੇ ਇਸ ਘਰ ਦੀਆਂ।
ਹੂੰ ਹੂੰ
ਅਤੇ ਇੱਥੇ ਉਦੋਂ ਬਸ ਚਾਰ ਪੰਜ ਕੁ ਮਹੀਨੇ ਰਹਿ ਪਾਏ ਨੇ ਉਹ ਇਸ ਘਰ 'ਚ, ਅਤੇ ਮਤਲਬ ਇਸ ਘਰ ਨਾਲ ਉਹਨਾਂ ਦਾ ਬਹੁਤ ਪਿਆਰ ਸੀਗਾ।
ਹੂੰ
ਇਹ ਮੇਰਾ ਜੱਦੀ ਘਰ ਆ ਜੀ ਈਸੇਵਾਲ ਪਿੰਡ 'ਚ।
ਹੂੰ ਜਾਣੀ ਕਿ ਵਿਆਹ ਤੋਂ ਪਹਿਲਾਂ ਇਹ ਘਰ ਬਣਾਇਆ ਸੀ, ਉਸ ਤੋਂ ਬਾਅਦ ਫਿਰ ਜੰਗ ਲੱਗ ਜਾਂਦੀ ਹੈ ਤੇ ਸ਼ਹਾਦਤ ਹੁੰਦੀ ਹੈ।
ਹਾਂਜੀ, ਸ਼ਹਾਦਤ ਹੋ ਜਾਂਦੀ ਹੈ ਜੀ, ਚਾਰ ਕੁ ਮਹੀਨੇ ਰਹਿ ਪਾਏ ਆ ਉਹ ਇੱਥੇ ਇਸ ਘਰ 'ਚ ਜੀ।
ਹੂੰ ਤਾਂ ਹੁਣ ਹੁਣ ਉਹਨਾਂ ਦੀਆਂ ਕੋਈ ਨਿਸ਼ਾਨੀਆਂ ਜਿਹੜੀਆਂ ਤੁਸੀਂ ਸਾਂਭ ਕੇ ਰੱਖੀਆਂ, ਜਿੱਦਾਂ ਘਰ ਹੈ, ਇਸ ਤੋਂ ਇਲਾਵਾ ਕੋਈ ਹੋਰ ਵੀ ਨਿਸ਼ਾਨੀ ਸਾਂਭੀ ਹੋਈ ਹੈ ਜੀ?
ਉਹਨਾਂ ਦੀ ਬੁੱਕਸ ਵਗੈਰਾ ਔਰ ਕੱਪੜੇ ਔਰ ਜੋ ਏਅਰ ਫੋਰਸ ਦੀ ਡਰੈਸ ਸੀਗੀਆਂ ਸਾਰੇ, ਉਹ ਮੈਂ ਮਿਊਜ਼ੀਅਮ 'ਚ ਦੇ ਚੁੱਕਿਆ ਜੀ।
ਜੀ। ਅੱਛਾ ਜੀ।
ਉਹ ਹੁਣ ਦਿੱਲੀ ਵੀ ਮਿਊਜ਼ੀਅਮ ਇੱਕ ਹੋਰ ਬਣ ਰਿਹਾ, ਕਹਿੰਦੇ ਮੋਦੀ ਜੀ ਨੇ ਉਹਦਾ ਉਦਘਾਟਨ ਕਰਨਾ ਵਾ, ਵੀ ਉੱਥੇ ਵੀ ਬੁਲਾਉਣਗੇ ਮੈਨੂੰ।
ਹੂੰ ਜੀ।
ਅਤੇ ਇੱਕ ਚੰਡੀਗੜ੍ਹ ਬਣਿਆ ਜੀ, ਇੱਕ ਉੱਥੇ ਸ਼੍ਰੀਨਗਰ ਏਅਰ ਫੋਰਸ ਸਟੇਸ਼ਨ 'ਤੇ ਬਹੁਤ ਵੱਡਾ ਮਿਊਜ਼ੀਅਮ ਬਣਾਇਆ, ਜਿੱਥੇ ਉਹਨਾਂ ਨੇ ਜਹਾਜ਼ ਚੜ੍ਹਾਇਆ ਸੀਗਾ।
ਹੂੰ ਜੀ। ਅੱਛਾ, ਜੰਗ ਦੇ ਵੇਲੇ ਜਿੱਥੋਂ ਜਹਾਜ਼ ਚੜਾਇਆ ਸੀਗਾ।
ਹਾਂਜੀ ਹਾਂਜੀ, ਜਿੱਥੋਂ ਜਹਾਜ਼ ਚੜ੍ਹਾਇਆ ਸੀ ਉੱਥੇ ਮਿਊਜ਼ੀਅਮ ਬਣਾਇਆ ਜੀ ਬਹੁਤ ਵੱਡਾ, ਅਤੇ ਉੱਥੇ ਇਹਨਾਂ ਦਾ ਸਟੈਚੂ ਵੀ ਲਗਾਇਆ ਵਾ।
ਹੂੰ ਹੂੰ ਹੂੰ
ਪਹਿਲਾਂ ਵੀ ਲੱਗਿਆ ਸੀ, ਹੁਣ ਵੱਡਾ ਸਟੈਚੂ ਲਗਾਇਆ ਉੱਥੇ।
ਹੂੰ
ਅਤੇ ਕੱਪੜੇ ਵਗੈਰਾ ਸਾਰੇ ਇਹਨਾਂ ਦੇ ਰੱਖੇ, ਬੁੱਕਸ ਇਹਨਾਂ ਦੀਆਂ ਰੱਖੀਆਂ, ਅਤੇ ਜਿੱਥੇ ਕਮਰੇ 'ਚ ਰਹਿੰਦੇ ਹੁੰਦੇ ਸੀ ਉਹ ਕਮਰਾ ਵੀ ਉੱਦਾਂ ਹੀ ਰੱਖ ਰੱਖਿਆ ਹੋਇਆ ਉਹਨਾਂ ਨੇ, ਸਰਕਾਰ ਨੇ, ਅਤੇ ਉੱਥੇ ਇਹਨਾਂ ਦੀਆਂ ਕਿਤਾਬਾਂ ਪਈਆਂ, ਉੱਥੇ ਬੈੱਡ ਵੀ ਉਸ ਤਰ੍ਹਾਂ ਹੀ ਰੱਖਿਆ ਹੋਇਆ, ਅਤੇ ਫੋਟੋਆਂ ਮੇਰੇ ਇਸ ਘਰ ਦੀਆਂ ਵੀ ਉੱਥੇ ਲੱਗੀਆਂ ਹੋਈਆਂ ਉਸ ਕਮਰੇ।
ਸ਼੍ਰੀਨਗਰ ਜਗ੍ਹਾ ਦੀ।
ਹਾਂਜੀ, ਸ਼੍ਰੀਨਗਰ ਜੀ, ਸ਼੍ਰੀਨਗਰ।
ਹੂੰ ਅੱਛਾ ਬਾਈ ਜੀ, ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਕਿ ਉੱਥੇ ਗਏ ਹੋ, ਉੱਥੇ ਸਭ ਕੁਛ ਨਾ ਸਰਕਾਰ ਨੇ ਵੀ ਇਸ ਤਰੀਕੇ ਸਾਂਭ ਕੇ ਰੱਖਿਆ ਹੋਇਆ ਵਾ, ਨਿਸ਼ਾਨੀ ਸਾਂਭ ਕੇ ਰੱਖੀ ਹੋਈ ਹੈ, ਤਾਂ ਫਿਰ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਉੱਥੇ ਜਾ ਕੇ ਜੀ?
ਸਰਕਾਰ ਮਾਣ ਤਾਂ ਜੀ ਮਹਿਸੂਸ ਹੁੰਦਾ ਹੀ ਆ, ਜਦੋਂ ਹੁਣ ਮੈਨੂੰ ਸੱਦਦੇ ਨੇ ਅਤੇ ਮੇਰੀ ਫੈ ਜਦੋਂ ਜਿੱਥੇ ਦੇਖੀਦਾ ਉਹਨਾਂ ਦੀਆਂ ਫੋਟੋਆਂ, ਸਟੈਚੂ ਸਾਰੇ ਲੱਗੇ ਹੋਏ ਨੇ, ਅਤੇ ਉਹਨਾਂ ਦੀਆਂ ਬੁੱਕਸ, ਫਿਲਮ ਦਿਖਾਈ, ਸਾਰੇ ਹਜ਼ਾਰ ਦੋ ਹਜ਼ਾਰ ਅਫਸਰ ਬੈਠਾ, ਵੀ ਆਈ ਪੀ ਬੰਦੇ ਬੈਠੇ, ਉਹ 'ਚ ਮਾਣ ਮਹਿਸੂਸ ਹੁੰਦਾ ਕਿ ਮੇਰੀ ਫੈਮਿਲੀ ਨੂੰ ਦੇਖ ਰਹੇ ਨੇ ਜੀ, ਬਹੁਤ ਵੱਡਾ ਮਾਣ ਮਹਿਸੂਸ ਹੁੰਦਾ।
ਹੂੰ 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 ਜੀ।
ਹਾਂਜੀ।
ਅੱਛਾ ਬਾਈ ਜੀ, ਅ, ਜੇਕਰ ਆਪਾਂ ਹੋਰ ਗੱਲ ਕਰੀਏ, ਪਰਿਵਾਰਕ ਮਾਹੌਲ ਦੀ ਗੱਲ ਕਰੀਏ, ਜਿਵੇਂ ਤੁਸੀਂ ਦੱਸਿਆ ਕਿ ਇਹ ਘਰ ਉਹਨਾਂ ਨੇ ਬਣਾਇਆ ਸੀ ਨਾ, ਸਾਰਾ ਕੁਝ ਤਿਆਰ ਕਰਵਾਇਆ ਸੀਗਾ, ਪਰਿਵਾਰਕ ਮਾਹੌਲ ਕਿਸ ਤਰੀਕੇ ਦਾ ਹੁੰਦਾ ਸੀ? ਕਿਉਂਕਿ ਵਿਆਹ ਤੋਂ ਕੁਝ ਸਮੇਂ ਬਾਅਦ ਜਦੋਂ ਇਸ ਤਰੀਕੇ ਦਾ ਮਾਹੌਲ ਬਣਦਾ ਹੈ, ਜੰਗ ਦੇ ਲਈ ਜਾਣਾ ਹੋਵੇ, ਤਾਂ ਫਿਰ ਉਹ ਪਰਿਵਾਰਕ ਮਾਹੌਲ ਵੀ ਇੱਕ ਬੜਾ ਵੱਖਰਾ ਹੁੰਦਾ ਵਾ। ਜਿੱਦਾਂ ਤੁਹਾਡੇ ਦਾਦਾ ਜੀ ਫੌਜ 'ਚ ਸੀਗੇ, ਤਾਂ ਪਰਿਵਾਰ ਦੀ ਕੀ ਕਹਾਣੀ ਸੀ ਉਸ ਵੇਲੇ, ਕੀ ਗੱਲਬਾਤ ਹੋਈ ਹੋਵੇ ਪਰਿਵਾਰ ਦੀ ਜਦੋਂ ਜਾਣਾ ਸੀਗਾ ਜੰਗ ਦੇ ਲਈ?
ਮੇਰੇ ਦਾਦਾ ਜੀ ਵੀ ਤੁਹਾਨੂੰ ਦੱਸਿਆ ਮੈਂ ਏਅਰ ਫੋਰਸ 'ਚ ਹੀ ਸੀਗੇ ਜੀ, ਅਤੇ ਪਰਿਵਾਰ ਦਾ ਤਾਂ ਹੁਣ ਉਹਨਾਂ ਦਾ ਵਿਆਹ ਹੋਏ ਨੂੰ ਅਜੇ ਸੱਤ ਅੱਠ ਕੁ ਮਹੀਨੇ ਹੋਏ ਸੀਗੇ, ਅਤੇ ਹੁੰਦਾ ਹੀ ਆ ਵੀ ਵੀ ਨਾ ਜਾਓ, ਪਰ ਉਹ ਕਹਿੰਦੇ ਸੀ ਮੈਂ ਜਾਣਾ ਵਾ, ਵੀ ਉਹ ਗਏ ਨੇ ਅਤੇ ਐਡਾ ਵੱਡਾ ਨਾਮ ਕੀਤਾ ਜੀ ਆਪਣਾ ਅਤੇ ਬਹੁਤ ਬਹਾਦਰੀ ਆ ਉਹਨਾਂ ਦੀ।
ਹੂੰ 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 ਜੀ।
ਹਾਂਜੀ।
ਪਰਿਵਾਰ ਨੂੰ ਕਦੋਂ ਪਤਾ ਲੱਗਦਾ ਸੀ ਸ਼ਹਾਦਤ ਦੇ ਬਾਰੇ, ਕਿਵੇਂ ਪਤਾ ਲੱਗਦਾ ਫਿਰ?
ਸ਼ ਸ਼ਹਾਦਤ ਜੀ ਉਦੋਂ ਕੁਝ ਇੰਨਾ ਫੋਨ ਫਾਨ ਤਾਂ ਹੁੰਦੇ ਨਹੀਂ ਸੀਗੇ, ਨਾ ਟੀ ਵੀ, ਰੇਡੀਓ ਤੋਂ ਪਤਾ ਲੱਗਿਆ ਸੀ ਮੇਰੇ ਦਾਦਾ ਦਾਦੀ ਜੀ ਨੂੰ ਜੀ।
ਹੂੰ ਹੂੰ ਹੂੰ
ਅਤੇ ਫਿਰ ਉਹ ਉਹਨਾਂ ਨੇ ਉਹ ਸੰਸਕਾਰ ਤਾਂ ਚਲੋ ਉੱਥੇ ਕਰਤਾ ਸੀਗਾ, ਵੀਹ ਬਾਈ ਘੰਟੇ ਲੱਗਦੇ ਸੀ ਇੱਥੋਂ ਜਾਣ ਨੂੰ, ਇੱਕ ਲੜਾਈ ਲੱਗੀ ਹੋਈ ਸੀਗੀ ਜੀ।
ਹੂੰ
ਉਹਨਾਂ ਦੀ ਡੈੱਥ ਤੋਂ ਦੋ ਤਿੰਨ ਦਿਨ ਬਾਅਦ ਲੜਾਈ ਖਤਮ ਹੋਈ ਆ ਜੀ।
ਅੱਛਾ ਜੀ।
ਹਾਂਜੀ, ਅਤੇ ਫਿਰ ਉਹ ਉਸ ਤੋਂ ਬਾਅਦ ਅਸਥੀਆਂ ਉਹਨਾਂ ਨੇ ਦਿੱਤੀਆਂ ਸੀ ਅਤੇ ਉਦੋਂ ਛੇ ਮਹੀਨੇ ਬਾਅਦ ਮੇਰੇ ਦਾਦਾ ਦਾਦੀ ਜੀ ਨੂੰ ਬੁਲਾਇਆ ਸੀ ਉੱਥੇ ਜਿੱਥੇ ਸ਼ਹਾਦਤ ਹੋਈ ਸੀ, ਉੱਥੇ ਗਏ ਸੀਗੇ ਅਤੇ ਜਾ ਕੇ ਉਹ ਜਗ੍ਹਾ ਵੀ ਦੇਖ ਕੇ ਆਏ ਸੀਗੇ ਅਤੇ ਮਿਲ ਕੇ ਵੀ ਆਏ ਸੀ ਜਿਨ੍ਹਾਂ ਨੇ ਐਂਡ 'ਚ ਉਹਨਾਂ ਨੂੰ ਪਾਣੀ ਵਗੈਰਾ ਪਿਲਾਇਆ ਸੀਗਾ।
ਸ਼ਹਾਦਤ। ਹੂੰ ਅੱਛਾ ਜੀ।
ਹਾਂਜੀ, ਉਹਨਾਂ ਦੇ।
ਮਤਲਬ ਕਿ ਸੰਸਕਾਰ ਪਰਿਵਾਰ ਨਹੀਂ ਕਰ ਸਕਿਆ ਸੀਗਾ?
ਨਹੀਂ, ਸੰਸਕਾਰ ਪਰਿਵਾਰ ਨਹੀਂ ਕਰ ਸਕਿਆ ਜੀ, ਉਹ ਅਸਥੀਆਂ ਦੇ ਗਏ ਸੀਗੇ ਜੀ ਉਹ, ਉਸ ਤੋਂ ਬਾਅਦ ਲੈ ਕੇ ਗਏ ਸੀਗੇ ਉਸ ਪਰਿਵਾਰ ਨੂੰ ਉੱਥੇ।
ਹੂੰ ਹੂੰ ਅੱਛਾ ਜੀ। ਤਾਂ ਸੰਸਕਾਰ ਜਿਹੜਾ ਉਹ ਫੌਜ ਦੇ ਵੱਲੋਂ ਕੀਤਾ ਗਿਆ ਸੀ ਫਿਰ?
ਹਾਂਜੀ, ਫੌਜ ਬੰਨੀਓ ਜੀ, ਫੌਜ ਬੰਨੀਓ, ਹਾਂਜੀ, ਕੀਤਾ ਗਿਆ ਸੀ।
ਹੂੰ ਜੀ। ਤਾਂ ਬਾਈ ਜੀ, ਇਹ ਵੀ ਇੱਕ ਬੜੀ ਵੱਡੀ ਗੱਲ ਆ ਨਾ ਕਿ ਪਰਿਵਾਰ ਆਖਰੀ ਵਾਰ ਕਹਿ ਲਈਏ ਕਿ ਅੰਤਿਮ ਦਰਸ਼ਨ ਵੀ ਨਹੀਂ ਕਰ ਪਾਇਆ। ਮਾਤਾ ਪਿਤਾ ਦੀ ਗੱਲ ਕਰੀਏ ਤਾਂ ਮਾਤਾ ਪਿਤਾ ਦੇ ਲਈ ਮੈਨੂੰ ਲੱਗਦਾ ਸ਼ਾਇਦ ਇਸ ਤੋਂ ਵੱਡਾ ਦੁੱਖ ਕੋਈ ਨਹੀਂ ਹੋ ਸਕਦਾ। ਪਰ ਇੱਕ ਪਾਸੇ ਇਹ ਵੀ ਹੈ ਕਿ ਮਾਣ ਵਾਲੀ ਗੱਲ ਹੈ, ਸ਼ਹਾਦਤ ਹੋਈ ਹੈ ਤੇ ਉਹ ਵੀ ਅ, ਦੁਸ਼ਮਣਾਂ ਨੂੰ ਭਾਜੜਾਂ ਪਵਾ ਕੇ।
ਹਾਂਜੀ, ਮੈਂ ਮੈਂ ਦੇਖਿਆ ਆਪਣੀ ਦਾਦੀ ਜੀ ਨੂੰ ਜੀ, ਉਹ ਮੈਂ ਮੈਂ ਤਾਂ ਚਲੋ ਬਾਅਦ 'ਚ ਬਰਥ ਹੋਇਆ ਜੀ, ਪਰ ਉਹ ਬੜੇ ਅਪਸੈਟ ਰਹਿੰਦੇ ਸੀਗੇ ਜੀ।
ਹੂੰ
ਹੁਣ ਤੁਹਾਨੂੰ ਪਤਾ ਵੀ ਅਫਸਰ ਬੇਟਾ ਹੋਵੇ ਅਤੇ ਚਾਰ ਸਾਲ ਦੀ ਸਰਵਿਸ ਹੋਵੇ, ਨਵਾਂ ਵਿਆਹ ਹੋਇਆ ਹੋਵੇ ਅਤੇ ਅੰਤਿਮ ਦਰਸ਼ਨ ਵੀ ਨਹੀਂ ਕਰ ਸਕਦੇ, ਡੈਥ ਹੋ ਜਾਵੇ ਤਾਂ ਕੀ ਹਾਲ ਹੋਊਗਾ ਤੁਸੀਂ ਆਪ ਸੋਚ ਸਕਦੇ ਹੋ ਜੀ।
ਹੂੰ ਹੂੰ ਹੂੰ
ਚਲੋ ਤਾਂ ਮੇਰਾ ਬਰਥ ਹੋਇਆ ਜੀ, ਫਿਰ ਉਹਨਾਂ ਦਾ ਚਲੋ ਥੋੜ੍ਹਾ ਧਿਆਨ ਡਿਵਰਟ ਹੋਇਆ ਚਲੋ, ਪਰ ਮੈਂ ਜਦੋਂ ਦਾ ਵੱਡਾ ਹੋਇਆ ਮੈਂ ਇਹੀ ਗੱਲਾਂ ਸੁਣੀਆਂ ਜੀ ਘਰ 'ਚ।
ਹੂੰ ਹੂੰ ਜੀ। ਅੱਛਾ ਬਾਈ ਜੀ, ਅ, ਜੇਕਰ ਸੇਖੋਂ ਸਾਹਿਬ ਦੇ ਸੁਭਾਅ ਦੀ ਗੱਲ ਕਰੀਏ, ਜਿੱਦਾਂ ਤੁਹਾਡੇ ਫਾਦਰ ਸਾਹਿਬ ਵੀ ਦੱਸਦੇ ਹੋਣਗੇ, ਕਿੱਦਾਂ ਦਾ ਸੁਭਾਅ ਸੀਗਾ, ਆਮ ਪਿੰਡ ਦੇ ਵਿੱਚ ਕਿੱਦਾਂ ਦਾ ਉਹਨਾਂ ਦਾ ਅ, ਜਿਹੜਾ ਮਿਲਵਰਤਨ ਰਹਿੰਦਾ ਸੀ? ਕਿਉਂਕਿ ਜਿੱਦਾਂ ਮੈਂ ਇੱਕ ਪਹਿਲਾਂ ਵੀ ਆਪਣੀ ਗੱਲਬਾਤ ਹੋਈ ਸੀ ਤਾਂ ਤੁਸੀਂ ਦੱਸਦੇ ਸੀ ਕਿ ਸ਼ਾਇਦ ਹਲਵਾਰੇ ਦੇ ਵਿੱਚ ਵੀ ਉਹਨਾਂ ਦੀ ਪੋਸਟਿੰਗ ਰਹੀ ਆ, ਤਾਂ ਉਸ ਟਾਈਮ ਕਹਿੰਦੇ ਪਿੰਡ ਦੇ ਉੱਪਰ ਦੀ ਜਹਾਜ਼ ਦਾ ਗੇੜਾ ਜਿਹੜੇ ਕਢਾਉਂਦੇ ਹੁੰਦੇ ਸੀਗੇ।
ਹਾਂਜੀ, ਹਲਵਾਰੇ ਰਹੇ ਨੇ ਉਹ, ਉਦੋਂ ਜਹਾਜ਼ ਦੇ ਇੱਥੋਂ ਸਾਡੇ ਪਿੰਡ ਉੱਪਰ ਦੀ ਕਰਦੇ ਹੁੰਦੇ ਸੀਗੇ ਜੀ ਸਾਰੀ Flying, ਅਤੇ ਬੜੀਆ ਮਜ਼ਾਕੀਆ ਸੁਭਾਅ ਸੀਗਾ ਜੀ, ਵਧੀਆ ਦਲੇਰ ਬਹੁਤ ਸੀਗੇ ਜੀ ਉਹ, ਅਤੇ ਵਧੀਆ ਮਤਲਬ ਬਹੁਤ ਦਲੇਰ ਸੀਗੇ ਜੀ ਉਹ ਜ਼ਿਆਦਾ।
ਹੂੰ ਜੀ। ਹੂੰ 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 ਅੱਛਾ, ਅ, ਇੱਕ ਚੀਜ਼ ਹੋਰ ਮੈਨੂੰ ਪਤਾ ਲੱਗੀ ਸੀ ਕਿ ਜਦੋਂ ਸ਼ਹਾਦਤ ਹੁੰਦੀ ਆ ਤਾਂ ਉਸ ਵੇਲੇ ਅ, ਜਿੱਦਾਂ ਜਹਾਜ਼ ਜਿਹੜਾ ਕ੍ਰੈਸ਼ ਹੁੰਦਾ ਵਾ, ਇਹਨਾਂ ਦੇ ਜਹਾਜ਼ ਨੂੰ ਜਿੱਦਾਂ ਅੱਗ ਲੱਗਦੀ ਆ, ਤਾਂ ਕਹਿੰਦੇ ਪੈਰਾਸ਼ੂਟ ਵਗੈਰਾ ਵੀ ਸ਼ਾਇਦ ਇਹਨਾਂ ਦੇ ਕੋਲ ਸੀ, ਬਟ ਉਹ ਖੁੱਲ੍ਹਿਆ ਨਹੀਂ ਸੀ। ਉਹ ਕੀ ਕਹਾਣੀ, ਉਹ ਕੀ ਜਾਣਕਾਰੀ ਹੈ ਜੀ ਇੱਦਾਂ?
ਨਹੀਂ, ਪੈਰਾਸ਼ੂਟ ਤਾਂ ਜਦੋਂ ਲੜਾਈ ਹੋ ਰਹੀ ਸੀਗੀ ਜੀ, ਜਦੋਂ ਉਹਨਾਂ ਦੇ ਛੇ ਜਹਾਜ਼ਾਂ ਨੂੰ ਇਹਨਾਂ ਨੇ ਇਕੱਲਿਆਂ ਨਾਲ ਮਤਲਬ ਲੜੇ ਅਤੇ ਉਹਨਾਂ ਨੂੰ ਭਜਾਇਆ, ਮਾਰਿਆ, ਗਿਰਾਇਆ, ਸਾਰਾ ਚਲੋ ਬਚਾਇਆ।
ਹੂੰ ਹੂੰ
ਇਹ ਤਾਂ ਹੁਣ ਆਪਾਂ ਨੂੰ ਪਤਾ ਲੱਗ ਹੀ ਚੁੱਕਿਆ ਸਾਰਿਆਂ ਨੂੰ।
ਹੂੰ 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 ਹੂੰ
ਉਹ ਪੈਰਾਸ਼ੂਟ ਖੁੱਲ੍ਹ ਗਈ ਸੀਗੀ, ਉਹ ਜਦੋਂ ਜਹਾਜ਼ ਦੀ ਹਾਈਟ ਬੜੀ ਘੱਟ ਸੀਗੀ ਜੀ।
ਜੀ।
ਜਦੋਂ ਪੈਰਾਸ਼ੂਟ ਖੁੱਲ੍ਹੀ ਆ, ਉਹ ਇੱਕਦਮ ਉਹ ਜਾਂ ਤਾਂ ਜਹਾਜ਼ ਟੇਢਾ ਸੀਗਾ, ਉਹ ਬੜੀ ਸਪੀਡ ਨਾਲ ਬਾਹਰ ਜਾਂਦੀ ਹੈ ਪੈਰਾਸ਼ੂਟ, ਉਹ ਗਏ ਜਾਂ ਜਾਨੂੰ ਉਹ ਖੁੱਲ੍ਹਣ ਦੀ ਸੀ, ਜਾਨੂੰ ਉਹ ਫਿਰ ਨੀਚੇ ਗਿਰ ਗਏ ਜੀ।
ਹੂੰ। ਮਤਲਬ ਕ੍ਰੈਸ਼ ਹੋ ਗਏ।
ਹਾਂਜੀ ਹਾਂਜੀ, ਕ੍ਰੈਸ਼ ਹੋ ਗਿਆ ਸੀਗਾ ਜੀ।
ਹੂੰ। ਹੂੰ। ਅੱਛਾ ਬਾਈ ਜੀ, ਅ, ਜਿੱਦਾਂ ਤੁਸੀਂ ਪਹਿਲਾਂ ਦੱਸਿਆ ਸੀਗਾ ਕਿ ਅੰਡੇਮਾਨ ਨਿਕੋਬਾਰ ਦੀ ਗੱਲ ਕਰੀਏ, ਉੱਥੇ ਜਿਹੜਾ ਟਾਪੂ ਦਾ ਨਾਮ ਰੱਖਿਆ ਗਿਆ ਤੇ ਹੁਣ ਸ਼੍ਰੀਨਗਰ ਦੇ ਵਿੱਚ ਜਿਹੜਾ ਇੱਕ ਸਪੈਸ਼ਲ ਤੌਰ ਦੇ ਉੱਪਰ ਸਟੈਚੂ ਲਗਾਇਆ ਗਿਆ, ਮਿਊਜ਼ੀਅਮ ਬਣਾਇਆ ਗਿਆ ਵਾ, ਤਾਂ ਇਸ ਤੋਂ ਇਲਾਵਾ ਹੋਰ ਵੀ ਕੋਈ ਇਸ ਤਰੀਕੇ ਦੀ ਜਗ੍ਹਾ ਬਣਾਈ ਗਈ ਆ ਅ, ਜਿੱਥੇ ਸੇਖੋਂ ਸਾਹਿਬ ਉਹਨਾਂ ਦੀਆਂ ਕੋਈ ਪੁਰਾਣੀਆਂ ਨਿਸ਼ਾਨੀਆਂ ਰੱਖੀਆਂ ਗਈਆਂ ਹੋਣ?
ਹਾਂਜੀ ਹਾਂਜੀ ਹਾਂਜੀ, ਸਾਰੇ ਇੰਡੀਆ 'ਚ ਹੀ ਆ ਜੀ। ਹੁਣ ਬਠਿੰਡੇ ਵੀ ਸਾਡੇ ਸਟੈਚੂ ਲੱਗਿਆ ਹੋਇਆ, ਆਪਣੇ ਪੰਜਾਬ 'ਚ ਕਚਹਿਰੀਆਂ 'ਚ ਲੱਗਿਆ ਹੋਇਆ ਇਹਨਾਂ ਦਾ ਸਟੈਚੂ ਜੀ, ਲੁਧਿਆਣੇ ਜੀ, ਬਠਿੰਡੇ ਚੌਂਕ 'ਚ ਲੱਗਿਆ ਹੋਇਆ।
ਹੂੰ। ਲੁਧਿਆਣੇ। ਹੂੰ ਜੀ।
ਬਾਕੀ ਦਿੱਲੀ ਤ- ਦੋ ਤਿੰਨ ਸਟੈਚੂ ਲੱਗੇ ਹੋਏ ਨੇ, ਬਾਕੀ ਦਾਰਜੀਲਿੰਗ ਲੱਗਿਆ ਹੋਇਆ ਜੀ।
ਹੂੰ।
ਮਤਲਬ ਸਟੈਚੂ ਤਾਂ ਇਹਨਾਂ ਦੇ ਘੱਟੋ ਘੱਟ ਤੀਹ ਤੋਂ ਪੈਂਤੀ ਲੱਗੇ ਹੋਏ ਆ ਇੰਡੀਆ 'ਚ।
ਹੂੰ।
ਬਾਕੀ ਇਹਨਾਂ ਦਾ ਮਿਊਜ਼ੀਅਮ ਵੀ ਇਹਨਾਂ ਦੇ ਨਾਮ 'ਤੇ ਹੁਣ ਰੱਖੇ ਨੇ।
ਜੀ।
ਮੈਂ ਤੁਹਾਨੂੰ ਦੱਸਿਆ ਵੀ ਸ਼ਾਇਦ ਅਗਲੇ ਸਾਲ ਪ੍ਰਧਾਨ ਮੰਤਰੀ ਜੀ ਨੇ ਉਦਘਾਟਨ ਕਰਨਾ, ਉਹ ਕਹਿੰਦੇ ਸੀ ਕਿ ਤੁਹਾਨੂੰ ਬੁਲਾਵਾਂਗੇ।
ਹੂੰ।
ਮੈਨੂੰ ਉੱਥੇ ਸ਼੍ਰੀਨਗਰ ਹੀ ਪਤਾ ਲੱਗਿਆ ਵੀ ਇੱਕ ਵੱਡਾ ਮਿਊਜ਼ੀਅਮ ਇਹਨਾਂ ਦੇ ਨਾਮ 'ਤੇ ਬਣ ਰਿਹਾ ਜੀ ਦਿੱਲੀ 'ਚ।
ਜੀ। ਹੂੰ। ਜੀ। ਅੱਛਾ ਬਾਈ ਜੀ, ਜਿੱਦਾਂ ਹੁਣ ਤੁਸੀਂ ਫੰਕਸ਼ਨ ਦੇ ਉੱਪਰ ਜਾਂਦੇ ਹੋ, ਕਿਸੇ ਵੀ ਫੌਜ ਦਾ ਫੰਕਸ਼ਨ ਹੋਵੇ ਜਾਂ ਗੌਰਮੈਂਟ ਦਾ ਹੋਵੇ, ਉੱਥੇ ਸੇਖੋਂ ਸਾਹਿਬ ਦੇ ਨਾਲ ਦੇ ਜਿਹੜੇ ਸਾਥੀ ਸੀ ਉਹਨਾਂ ਨਾਲ ਵੀ ਕਿਸੇ ਨਾਲ ਮੁਲਾਕਾਤ ਹੁੰਦੀ ਹੈ ਜੀ?
ਨਹੀਂ, ਉਹਨਾਂ ਦੇ ਸਾਥੀਆਂ ਨਾਲ ਨਹੀਂ ਮੁਲਾਕਾਤ ਹੋ- ਹੋਈ।
ਹੂੰ।
ਵੈਸੇ ਤਾਂ ਉਹਨਾਂ ਦੇ ਜਿਹੜੇ ਇੱਕ ਦੋ ਸਾਥੀ ਸੀ ਉਹ ਆਪਣੇ ਘਰੇ ਆਉਂਦੇ ਹੀ ਨੇ, ਅਤੇ ਪਰ ਉੱਥੇ ਤਾਂ ਜਿਵੇਂ ਹੁਣ ਅੱਜ ਕੱਲ੍ਹ ਦੇ ਨਵੇਂ ਮੁੰਡੇ ਜੀ ਆਫੀਸਰ ਬਣੇ ਨੇ ਜਾਂ ਕੋਈ ਸੀਨੀਅਰ ਨੇ, ਉਹਨਾਂ ਨਾਲ ਹੀ ਹੁੰਦੀ ਆ ਜੀ।
ਹੂੰ। ਹੂੰ।
ਉਹ ਤਾਂ ਉਦੋਂ ਬ ਇਹਨਾਂ ਦਾ ਹੁਣ ਏਜ ਏਟੀ ਈਅਰ ਹੋ ਗਈ।
ਹੂੰ। ਜੀ ਜੀ।
ਹਾਂਜੀ, ਹੁਣ ਉਹਨਾਂ ਦੇ ਨਾਲ ਦੇ ਤਾਂ ਤੁਹਾਨੂੰ ਬਜ਼ੁਰਗ ਹੋ ਗਏ ਹੋਣਗੇ ਜਾਂ ਫਿਰ ਐਕਸਪਾਇਰ ਹੋ ਗਏ ਹੋਣਗੇ ਜੀ।
ਬਜ਼ੁਰਗ ਕਾਫੀ। ਹੂੰ। ਹੂੰ। ਹੂੰ।
ਹਾਂਜੀ,
ਅੱਛਾ, ਕੋਈ ਕੋਈ ਯਾਦ ਹੋਵੇ ਇੱਦਾਂ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਪਹਿਲਾਂ ਘਰ ਆਉਂਦੇ ਰਹੇ ਨੇ ਜਿਹੜੇ ਸਾਥੀ ਸੀਗੇ, ਕੁਛ ਕੋਈ ਸਪੈਸ਼ਲ ਮੂਮੈਂਟ ਹੋਵੇ, ਕੋਈ ਯਾਦ ਹੋਵੇ ਤੁਹਾਨੂੰ ਕੋਈ ਪਲ ਉੱਦਾਂ ਦਾ?
ਬਸ ਉਹ ਇਹੀ ਉਹ ਦੱਸਦੇ ਹੁੰਦੇ ਸੀਗੇ ਜੀ ਕਿ ਅਸੀਂ ਇਕੱਠੇ ਰਹੇ ਹਾਂ, ਬਹੁਤ ਬਹਾਦਰ ਸੀਗੇ ਵੀ ਬਹੁਤ ਸ਼ੌਕੀਨ ਵੀ ਸੀ, ਮੋਟਰਸਾਈਕਲ ਰੱਖਿਆ ਸੀਗਾ ਜੀ, ਆਗਰੇ ਰਹਿੰਦੇ ਹੁੰਦੇ ਸੀਗੇ ਅਤੇ ਬਾਕੀ ਵਧੀਆ ਬਹੁਤ ਵੈਲ ਉਹ ਸੀਗੇ, ਐਜੂਕੇਸ਼ਨ ਕੀਤੀ ਹੋਈ ਸੀ ਬਾਕੀ ਅਤੇ ਵਧੀਆ ਸੀਗੇ ਜੀ ਬਹੁਤ।
ਹੂੰ। ਅੱਛਾ ਜੀ। ਹੂੰ। ਹੂੰ।
ਹਾਂਜੀ, ਦੱਸਦੇ ਹੁੰਦੇ ਆ ਨਾਲ ਦੇ।
ਜੀ। ਅੱਛਾ ਬਾਈ ਜੀ, ਜੇਕਰ ਮੈਂ ਜਿੱਦਾਂ ਪਿੱਛੇ ਦੇਖ ਰਿਹਾ ਪਰਮਵੀਰ ਚੱਕਰ ਦਾ ਇੱਕ ਜਿਹੜਾ ਤੁਸੀਂ ਇੱਥੇ ਫੋਟੋ ਲਗਾਈ ਹੋਈ ਆ, ਨਾਲ ਹੋਰ ਕਾਫੀ ਫੋਟੋਸ ਇੱਥੇ ਸਾਨੂੰ ਦੇਖਣ ਨੂੰ ਮਿਲ ਰਹੀਆਂ, ਇਹ ਸਾਰੀਆਂ ਸੇਖੋਂ ਸਾਹਿਬ ਉਹਨਾਂ ਨੇ? ਕਿਉਂਕਿ ਪਿੱਛੇ ਇੱਕ ਫੋਟੋ ਦੇਖ ਰਿਹਾ, ਉਹ ਵੀ ਬੜੀ ਸਟਾਈਲਿਸ਼ ਫੋਟੋ ਖਿਚਵਾਈ ਹੋਈ ਹੈ ਜੀ।
ਹਾਂਜੀ ਹਾਂਜੀ, ਇਹ ਉੱਥੇ ਭਾਖੜਾ ਡੈਮ ਦੀ ਉਹਨਾਂ ਦੀ ਫੋਟੋ ਆ ਜੀ, ਇੱਕ ਸਾਲ ਪਹਿਲਾਂ ਡੈਥ ਤੋਂ।
ਜੀ।
ਹਾਂਜੀ ਹਾਂਜੀ, ਉਦੋਂ ਉੱਥੇ ਸਾਰੀਆਂ ਅਸਲੀ ਫੋਟੋਆਂ ਜੀ ਇਹ।
ਅੱਛਾ ਜੀ।
ਹਾਂਜੀ ਹਾਂਜੀ।
ਹੂੰ। ਤਾਂ ਬਾਈ ਜੀ, ਜਿੱਦਾਂ ਮੈਂ ਇੱਕ ਦੇਖ ਰਿਹਾ ਕਿ ਇੱਧਰ ਵੀ ਇੱਕ ਫੋਟੋ ਲੱਗੀ ਹੋਈ ਆ, ਇਹ ਸ਼ਾਇਦ ਅ, ਜਿਹੜੀ ਡਾਕ ਟਿਕਟ ਕਹਿ ਲਈਏ ਆਪਾਂ, ਉਹ ਜਾਰੀ ਕੀਤੀ ਗਈ ਸੀ ਜਾਂ ਇਹ ਇਹ ਕਿੱਦਾਂ ਕਦੋਂ ਦੀ ਹੈ ਜੀ?
ਇਹ ਜੀ ਸਰ ਕਾਂਗਰਸ ਦੀ ਸਰਕਾਰ ਸੀਗੀ ਜਦੋਂ ਸੈਂਟਰ 'ਚ ਪਹਿਲਾਂ ਦੀ, ਉਦੋਂ ਇਹਨਾਂ ਦੇ ਨਾਮ 'ਤੇ ਡਾਕ ਟਿਕਟ ਇੱਕ ਜਾਰੀ ਕੀਤੀ ਸੀ।
ਹੂੰ। ਹੂੰ।
ਜਦੋਂ ਮੋਬਾਈਲ ਵਗੈਰਾ ਨਹੀਂ ਹੁੰਦੇ ਸੀ ਪੱਚੀ ਤੀਹ ਸਾਲ ਪਹਿਲਾਂ, ਉਦੋਂ ਆਪਣੇ ਚਿੱਠੀਆਂ ਵਗੈਰਾ ਹੁੰਦੀਆਂ, ਉਦੋਂ ਟਿਕਟ ਇਹਨਾਂ ਦੇ ਨਾਮ 'ਤੇ।
ਹੂੰ।
ਇਹ ਵੀ ਬਹੁਤ ਵੱਡੀ ਗੱਲ ਆ ਜੀ, ਜਦੋਂ ਆਪਾਂ ਟਿਕਟਾਂ ਨਹੀਂ ਲੱਗਦੀਆਂ ਹੁੰਦੀਆਂ ਚਿੱਠੀਆਂ 'ਤੇ, ਅਤੇ ਉਹ ਉਦੋਂ ਦੀ ਆ ਜੀ ਇਹ ਇਹਨਾਂ ਦੇ।
ਹੂੰ। ਜੀ। ਜੀ।
ਹਾਂਜੀ।
ਜੇਕਰ ਆਪਾਂ ਗੱਲ ਕਰੀਏ ਗੌਰਮੈਂਟਸ ਦੀ, ਤਾਂ ਸੈਂਟਰ ਦਾ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕਾਫੀ ਅ, ਜਿਹੜਾ ਸੈਂਟਰ ਗੌਰਮੈਂਟ ਦੇ ਵੱਲੋਂ ਮਾਣ ਸਨਮਾਨ ਵੀ ਦਿੱਤਾ ਗਿਆ ਵਾ, ਕਾਫੀ ਜਿਹੜੀਆਂ ਥਾਵਾਂ ਦੇ ਨਾਮ ਰੱਖੇ ਗਏ ਨੇ, ਮਿਊਜ਼ੀਅਮ ਬਣਾਏ ਗਏ ਨੇ, ਤਾਂ ਸਰਕਾਰਾਂ ਦੇ ਵੱਲੋਂ ਜੋ ਬਣਦਾ ਮਾਣ ਸਨਮਾਨ ਸੀ ਉਹ ਤੁਹਾਨੂੰ ਲੱਗਦਾ ਕਿ ਮਿਲਦਾ ਰਿਹਾ ਵਾ, ਹੁਣ ਤੱਕ ਪ੍ਰੋਪਰ ਮਿਲਿਆ ਵਾ? ਕਿਉਂਕਿ ਕਈ ਪਰਿਵਾਰਾਂ ਦਾ ਇਹਦੇ ਵਿੱਚ ਨਾ ਇੱਕ ਇਤਰਾਜ਼ ਵੀ ਹੁੰਦਾ ਵਾ ਜਾਂ ਕਹਿ ਲਈਏ ਕਿ ਇੱਕ ਨਾਰਾਜ਼ਗੀ ਵੀ ਹੁੰਦੀ ਆ ਕਿ ਜਿੰਨਾ ਸਾਡਾ ਮਾਣ ਸਨਮਾਨ ਬਣਦਾ ਸੀ ਉਹ ਨਹੀਂ ਦਿੱਤਾ ਗਿਆ, ਕਿ ਜੋ ਅਸਲੀ ਹੀਰੋ ਨੇ ਉਹਨਾਂ ਨੂੰ ਭੁੱਲਿਆ ਜਾਂਦਾ ਕਿਤੇ ਨਾ ਕਿਤੇ, ਇਹ ਸਵਾਲ ਵੀ ਉੱਠਦੇ ਆ।
ਨਹੀਂ, ਸੈਂਟਰ ਸਰਕਾਰ ਤਾਂ ਜੀ ਦਿੰਦੀ ਆ ਮਾਣ, ਪੰਜਾਬ ਸਰਕਾਰ ਭੁੱਲੀ ਹੋਈ ਆ।
ਹੂੰ
ਪੰਜਾਬ ਸਰਕਾਰ ਨਹੀਂ ਕੋਈ ਮਾਣ ਸਤਿਕਾਰ ਇਹਨਾਂ ਨੂੰ ਦੇ ਰਹੀ।
ਹੂੰ
ਮਤਲਬ ਪਤਾ ਨਹੀਂ ਚਲੋ ਹੁਣ ਕੀ ਮੈਂ ਕਹਿ ਸਕਦਾ, ਪਰ ਸੈਂਟਰ ਸਰਕਾਰ ਜ਼ਰੂਰ ਯਾਦ ਕਰਦੀ ਆ ਜੀ।
ਹੂੰ
ਮਤਲਬ ਸਾਲ 'ਚ ਮੈਨੂੰ ਬੁਲਾਉਂਦੇ ਹੀ ਨੇ। ਏਅਰ ਫੋਰਸ ਬਹੁਤ ਉਹ ਕਰਦੀ ਆ ਜੀ।
ਹੂੰ
ਏਅਰ ਫੋਰਸ ਤਾਂ ਮੈਨੂੰ ਮੈਂ ਮਨਾ ਕਰ ਦਿੰਦਾ, ਉਹ ਤਾਂ ਮੈਨੂੰ ਸਾਲ 'ਚ ਚਾਰ ਪੰਜ ਵਾਰੀ ਬੁਲਾਉਂਦੇ ਹੀ ਆ ਜੀ।
ਅੱਛਾ ਜੀ।
ਅਤੇ ਸਰਕਾਰ, ਸੈਂਟਰ ਸਰਕਾਰ ਵੀ ਬੁਲਾਉਂਦੀ ਆ, ਅਤੇ ਮੈਨੂੰ ਤਿੰਨ ਜਾਂ ਚਾਰ ਵਾਰੀ ਮੋਦੀ ਜੀ, ਅਮਿਤ ਸ਼ਾਹ ਜੀ, ਯਾਨੀ ਹੋਮ ਮਿਨਿਸਟਰੀ ਉਹਨੇ ਸੱਦਾ ਆ ਚੁੱਕਿਆ ਜੀ।
ਹੂੰ ਹੂੰ ਹੁਣ ਹੁਣ ਦੀ ਮੈਂ ਜੇ ਗੱਲ ਕਰਾਂ ਜਿਸ ਤਰੀਕੇ, ਚਲੋ ਹੁਣ ਫਿਲਮ ਦੀ ਮੈਂ ਗੱਲ ਤਾਂ ਨਹੀਂ ਕਰ ਸਕਦਾ, ਚਲੋ ਕੁਛ ਇੱਦਾਂ ਦੀਆਂ ਕੰਡੀਸ਼ਨਸ ਨੇ ਕਿ ਗਾਈਡਲਾਈਨਸ ਨੇ ਜਿਨ੍ਹਾਂ ਕਰਕੇ ਬਾਈ ਗੱਲ ਨਹੀਂ ਕਰ ਪਾਉਣਗੇ, ਪਰ ਬਾਈ ਜਿੱਦਾਂ ਹੁਣ ਆਪਾਂ ਗੱਲ ਕਰੀਏ ਕਿ ਬਾਈ ਸੇਖੋਂ ਸਾਹਿਬ ਉਹਨਾਂ ਦਾ ਜਿਹੜਾ ਨਾਮ ਆ ਨਾ ਉਹ ਫਿਲਮਾਂ ਦੇ ਵਿੱਚ ਵੀ ਆਏਗਾ, ਵੱਡੇ ਪਰਦੇ 'ਤੇ ਆਏਗਾ, ਤਾਂ ਪਹਿਲਾਂ ਵੀ ਅਸੀਂ ਬਹੁਤ ਸਾਰੀਆਂ ਕਹਾਣੀਆਂ ਨਾ ਸੁਣਦੇ ਰਹੇ ਹਾਂ, ਤਾਂ ਲੱਗਦਾ ਕਿ ਉਸ ਤੋਂ ਬਾਅਦ ਹੋ ਸਕਦਾ ਕਿ ਸ਼ਾਇਦ ਜੇ ਪੰਜਾਬ ਦੇ ਵਿੱਚ ਕੁਝ ਕਮੀ ਆ ਉਹ ਪੂਰੀ ਹੋ ਸਕਦੀ ਆ, ਤੁਹਾਨੂੰ ਲੱਗਦਾ ਇਸ ਤਰੀਕੇ?
ਹਾਂਜੀ। ਨਹੀਂ, ਇਹ ਵਧੀਆ ਗੱਲ ਆ ਜੀ। ਫਿਲਮਾਂ ਨਾਲ ਪਤਾ ਕੀ ਆ, ਪੰਜਾਬ 'ਚ ਯੂਥ ਨੂੰ ਪਤਾ ਲੱਗ ਜੂਗਾ ਜੀ।
ਹੂੰ
ਅੱਜ ਕੱਲ੍ਹ ਦੇ ਯੂਥ ਨੂੰ ਨਹੀਂ ਪਤਾ ਜੋ ਵੀ ਰੀਅਲ ਹੀਰੋ ਸਾਡੇ ਕੌਣ ਸੀਗੇ ਜਾਂ ਕੀ ਕੌਣ ਸੀ।
ਹਾਂ
ਯੂਥ ਨੂੰ ਪਤਾ ਲੱਗ ਜਾਂਦਾ ਜੀ। ਉਹ 'ਚ ਵਧੀਆ ਗੱਲ ਹੀ ਆ ਵੀ ਚਲੋ ਪਹਿਲਾਂ ਵੀ ਸੀਰੀਅਲ ਬਣੇ ਨੇ, ਜੋ ਵੀ ਆ, ਫਿਲਮਾਂ ਵੀ ਬਣਨ ਚਲੋ, ਅਤੇ ਕੋਈ ਇੱਦਾਂ ਦੀ ਗੱਲ ਨਹੀਂ, ਗੱਲ ਦੀ ਵੀ ਕੋਈ ਗੱਲ ਨਹੀਂ।
ਹੂੰ ਜੀ।
ਆਪਾਂ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੁੰਦੇ। ਆਪਾਂ ਕਹਿੰਦੇ ਵੀ ਜੋ ਚੱਲ ਰਹੀ ਹੈ ਕੰਟਰੋਵਰਸੀ ਵੀ ਉਹ ਕਰਨਾ ਚਾਹੀਦਾ, ਵੀ ਕੋਈ ਪਾਕਿਸਤਾਨ ਦੀ ਹੀਰੋਇਨ ਆ ਗਈ ਜਾਂ ਕੀ, ਆਪਾਂ ਨੂੰ ਇਹਦਾ ਕੋਈ ਉਹ ਨਹੀਂ ਹੈਗਾ।
ਹੂੰ ਹੂੰ ਹਾਂ ਹੂੰ
ਮਤਲਬ ਤਾਂ ਨਹੀਂ ਆਪਾਂ ਕੋਈ ਗੱਲ ਕਰਨਾ ਚਾਹੁੰਦੇ, ਪਰ ਆਪਾਂ ਇਹ 'ਚੋਂ ਫਿਲਮਾਂ 'ਚ ਕੋਈ ਮਾੜੀ ਗੱਲ ਨਹੀਂ ਹੈਗੀ, ਯੂਥ ਨੂੰ ਪਤਾ ਲੱਗਦਾ ਜੀ, ਵਧੀਆ ਗੱਲ ਆ।
ਜੀ ਜੀ ਜੀ। ਹੂੰ ਇੱਕ ਚੰਗਾ ਮੈਸੇਜ ਜਾਂਦਾ ਕਹਿ ਲਈਏ ਕਿ ਜਿਹੜੇ ਨੌਜਵਾਨਾਂ ਨੂੰ ਸ਼ਾਇਦ ਕਹਾਣੀ ਇਸ ਤਰੀਕੇ ਨਹੀਂ ਪਤਾ ਲੱਗਦੀ ਜਾਂ ਨਹੀਂ ਪੜ੍ਹਿਆ ਜਿਨ੍ਹਾਂ ਨੇ, ਉਹਨਾਂ ਤੱਕ ਇਹ ਆ ਕਿ ਇੱਕ ਚੰਗਾ ਮੈਸੇਜ ਪਹੁੰਚ ਜਾਏਗਾ, ਉਹ ਵੀ ਹੋ ਸਕਦਾ ਕਿ ਲਾਈਫ ਦੇ ਵਿੱਚ ਚੰਗਾ ਕਰ ਸਕਣ ਦੇਖ ਕੇ ਇੱਦਾਂ।
ਹਾਂਜੀ ਹਾਂਜੀ, ਉਹ ਫਿਰ ਉਹੀ ਪਤਾ ਲੱਗ ਜਾਂਦਾ ਜੀ ਵੀ ਯੂਥ ਨੂੰ ਵੀ ਸਾਡੇ ਪੰਜਾਬ 'ਚ ਵੀ ਇੱਦਾਂ ਦੇ ਬੰਦੇ ਹੈਗੇ ਨੇ ਵੀ ਜਿਨ੍ਹਾਂ ਨੇ ਸਾਡੇ ਦੇਸ਼ ਦਾ ਨਾਮ ਚਮਕਾਇਆ।
ਹੂੰ ਹੂੰ ਜੀ।
ਹੁਣ ਨਹੀਂ, ਹੁਣ ਤੁਸੀਂ ਆਪ ਸੋਚੋ ਵੀ ਇੱਕ ਇੱਕੋ ਹੀ ਪੰਜਾਬੀ ਆ ਜੀ ਏਅਰ ਫੋਰਸ 'ਚ ਜਿਹਨੂੰ ਪਰਮਵੀਰ ਚੱਕਰ ਆ, ਕਿੱਡੀ ਵੱਡੀ ਏਅਰ ਫੋਰਸ ਆ ਜੀ, ਉਹ ਪੰਜਾਬੀ, ਉਹ ਵੀ ਲੁਧਿਆਣੇ ਤੋਂ, ਪੰਜਾਬ ਤੋਂ।
ਹੂੰ ਜੀ ਬਿਲਕੁਲ।
ਹਾਂਜੀ, ਕਿੱਡਾ ਵੱਡੀ ਮਾਣ ਵਾਲੀ ਗੱਲ ਆ ਜੀ ਇਹ।
ਹੂੰ ਬਿਲਕੁਲ ਜੀ। ਤਾਂ ਇਹ ਬਾਈ ਜੀ ਜੇਕਰ ਮੈਂ ਇਸ ਘਰ ਦੀ ਗੱਲ ਕਰਾਂ, ਜਿੱਦਾਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਹ ਘਰ ਉਹਨਾਂ ਨੇ ਖੁਦ ਬਣਾਇਆ ਸੀ ਪਰ ਇੱਥੇ ਸ਼ਾਇਦ ਜ਼ਿਆਦਾ ਸਮਾਂ ਨਹੀਂ ਰਹਿ ਪਾਏ, ਤਾਂ ਘਰ ਦੇ ਵਿੱਚ ਜਿਵੇਂ ਫੋਟੋਆਂ ਕਾਫੀ ਦੇਖ ਰਹੇ ਜੀ ਹੋਰ ਇੱਥੇ ਲੱਗੀਆਂ, ਤਾਂ ਇਹ ਸਾਰੀਆਂ ਸੇਖੋਂ ਸਾਹਿਬ ਦੀਆਂ ਤਸਵੀਰਾਂ ਨੇ ਜਾਂ ਵਿੱਚ ਪਰਿਵਾਰਕ ਮੈਂਬਰ ਹੋਰ ਵੀ ਨੇ ਜੀ ਇੱਥੇ?
ਇਹ ਜੀ ਜ਼ਿਆਦਾ ਮੇਰੇ ਪਾਪਾ ਦੀ ਵੀ ਇੱਕ ਤ ਹੈਗੀ ਆ ਜੀ, ਬਾਕੀ ਤਾਇਆ ਜੀ ਦੀਆਂ ਨੇ, ਮੇਰੇ ਦਾਦਾ ਦੀ ਜੀ ਦੀ ਫੋਟੋ ਆ ਜੀ, ਬਸ ਸਾਰੇ ਪਰਿਵਾਰਕ ਮੈਂਬਰਾਂ ਦੀਆਂ ਹੀ ਨੇ ਜੀ ਬਸ, ਹੋਰ ਨਹੀਂ ਕਿਸੇ ਦੀ।
ਹੂੰ ਹੂੰ ਜੀ ਜੀ। ਹੂੰ ਅੱਛਾ ਬਾਈ ਜੀ, ਜਿਹੜੀਆਂ ਪਿੱਛੇ ਮੈਂ ਇੱਕ ਇੱਧਰ ਇਹ ਤਸਵੀਰ ਵੀ ਦੇਖ ਰਿਹਾ, ਜਿੱਦਾਂ ਇਹ ਫੋਟੋਆਂ ਪਈਆਂ ਨੇ ਜਹਾਜ਼ਾਂ ਦੀਆਂ ਕਾਫੀ ਨੇ, ਇਹ ਇਹ ਵੀ ਕੀ ਓਰੀਜਨਲ ਪਿਕ ਹੈ ਜੀ?
ਹਾਂਜੀ।
ਇਹ ਕਿੱਥੋਂ ਦੀ ਆ ਜਾਂ ਇਹ ਕਦੋਂ ਦੀ ਪਿਕ ਹੈ, ਦੱਸ ਸਕਦੇ ਹੋ ਇਹਦੇ ਬਾਰੇ?
ਇਹ ਸ਼੍ਰੀਨਗਰ ਦੀ ਵੀ ਆ ਜੀ, ਓਰੀਜਨਲ ਫੋਟੋ ਹੈ ਵੀ।
ਹੂੰ
ਉਦੋਂ ਪਲੇਨ ਜਦੋਂ, ਉਦੋਂ ਕੈਮਰੇ ਤਾਂ ਇੰਨੇ ਹੁੰਦੇ ਨਹੀਂ ਸੀਗੇ, ਉਦੋਂ ਦੀ ਉਹੀ ਆ ਜੀ ਇਹ ਵੀ ਸ਼੍ਰੀਨਗਰ ਦੀ ਵੀ ਆ ਜੀ, ਓਰੀਜਨਲ ਫੋਟੋ ਆ ਹਾਂ, ਜਿੱਥੇ ਪੋਸਟਡ ਸੀਗੇ ਜੀ, ਓਰੀਜਨਲ ਫੋਟੋ ਆ ਜੀ ਇਹ।
ਹੂੰ ਹੂੰ ਜੀ, ਮਤਲਬ ਜਿੱਥੇ ਪੋਸਟਡ ਸੀਗੇ। ਹੂੰ। ਜੀ।
ਹਾਂਜੀ।
ਅੱਛਾ ਬਾਈ ਜੀ, ਜੇਕਰ ਮੈਂ ਅ, ਇੱਧਰ ਪਿੱਛੇ ਦੇਖ ਰਿਹਾ, ਇਹ ਪਰਮਵੀਰ ਚੱਕਰ ਦੀ ਹੈ ਜੀ, ਇਹ ਜੋ ਕਿਹਨਾਂ ਦੇ ਵੱਲੋਂ ਸਨਮਾਨ ਹੋਇਆ ਸੀਗਾ ਇਹਦਾ?
ਇਹ ਰਾਸ਼ਟਰਪਤੀ ਨੇ ਦਿੱਤਾ ਸੀਗਾ ਜੀ ਪਰਮਵੀਰ ਚੱਕਰ।
ਹੂੰ।
ਹਾਂਜੀ।
ਇਹ ਉਸ ਵੇਲੇ ਦੀ ਹੈ ਜੀ।
ਹਾਂਜੀ, ਉਸ ਵੇਲੇ ਦੀ ਆ ਜੀ।
ਜੀ।
ਇਹ ਸਰਟੀਫਿਕੇਟ ਸੀਗਾ ਜੀ ਪਰਮਵੀਰ ਚੱਕਰ ਦਾ।
ਅੱਛਾ ਜੀ। ਹੂੰ। ਇਸ ਤੋਂ ਇਸ ਤੋਂ ਇਲਾਵਾ ਬਾਈ ਜੀ ਕੋਈ ਹੋਰ ਵੀ ਨਿਸ਼ਾਨੀ ਹੈ? ਜਿੱਦਾਂ ਇੱਕ ਇੱਧਰ ਵੀ ਤਸਵੀਰ ਲੱਗੀ ਹੋਈ ਆ, ਉਹ ਵੀ ਦੇਖ ਰਿਹਾ ਮੈਂ, ਉਹ ਉਹ ਕਿੰਨਾ ਦੀ ਹੈ ਜੀ?
ਹਾਂਜੀ, ਇਹ ਇਹ ਵੀ ਉੱਥੇ ਜੁਆਇਨਿੰਗ ਜਦੋਂ ਕੀਤੀ ਆ ਜੀ ਇਹਨਾਂ ਨੇ, ਉੱਥੇ ਦੀ ਆ ਜੀ ਇਹ, ਜਦੋਂ ਜੁਆਇਨਿੰਗ ਕੀਤੀ ਆ।
ਜੀ। ਹੂੰ।
ਹਾਂਜੀ।
ਜੀ। ਅੱਛਾ ਬਾਈ ਜੀ, ਜੇਕਰ ਮੈਂ ਅ, ਸੇਖੋਂ ਸਾਹਿਬ ਦੇ ਆਪਾਂ ਹੋਰ ਸ਼ਹਾਦਤ ਦੀ ਗੱਲ ਕਰੀਏ, ਜਿਸ ਤਰੀਕੇ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਹੁਣ ਮਿਊਜ਼ੀਅਮ ਬਣਾਇਆ ਗਿਆ ਵਾ, ਤਾਂ ਪੰਜਾਬ ਦੇ ਵਿੱਚ ਲੱਗਦਾ ਕਿ ਅ, ਤੁਹਾਡੇ ਪਿੰਡ ਦੇ ਵਿੱਚ ਕੁਛ ਇਸ ਤਰੀਕੇ ਦਾ ਸਪੈਸ਼ਲ ਸਥਾਨ ਬਣ ਸਕਦਾ ਵਾ, ਜਾਂ ਇੱਥੇ ਜਿਹੜਾ ਆਮ ਲੋਕ ਆਉਣ ਤੇ ਉਹ ਇੱਥੇ ਆ ਕੇ ਅ, ਸਰ ਦੇ ਸੰਬੰਧੀ ਜਿਹੜੀ ਜਾਣਕਾਰੀ ਹਾਸਲ ਕਰ ਸਕਣ, ਜਾਂ ਜਿਹੜੇ ਯੂਥ ਦੀ ਗੱਲ ਕਰ ਲਈਏ ਆਪਾਂ, ਨੌਜਵਾਨ ਨੇ ਜਿਨ੍ਹਾਂ ਨੂੰ ਨਹੀਂ ਪਤਾ ਕਿ ਉਹ ਉਹਨਾਂ ਨੂੰ ਵੀ ਉਹ ਜਾਣਕਾਰੀ ਮਿਲ ਜਾਵੇ?
ਪਿੰਡ 'ਚ ਏਅਰਫੋਰਸ ਨੇ ਸਟੈਚੂ ਲਗਾਇਆ ਜੀ, ਮਤਲਬ ਵਧੀਆ ਸਾਡੇ ਸਕੂਲ ਦੇ ਵਿੱਚ, ਅਤੇ ਸਕੂਲ ਦਾ ਨਾਮ ਵੀ ਉਹਨਾਂ 'ਤੇ ਆ ਸਾਰਾ, ਚਲੋ ਸਾਰੇ ਉਹਨਾਂ ਦੇ ਨਾਮ 'ਤੇ ਹੀ ਆ ਅਤੇ ਮਤਲਬ ਸਟੈਚੂ ਵੀ ਲਗਵਾਇਆ।
ਹੂੰ। ਜੀ। ਹੂੰ।
ਹੁਣ ਹੁਣ ਦੇਖਦੇ ਹਾਂ ਲਾਇਬ੍ਰੇਰੀ ਵਗੈਰਾ ਬਣ ਜਾਵੇ ਜਾਂ ਕੁਛ ਹੋਰ।
ਹੂੰ।
ਹਾਂਜੀ, ਗ੍ਰਾਂਟ ਆਈ ਸੀਗੀ ਲਾਇਬ੍ਰੇਰੀ ਲਈ, ਸ਼ਾਇਦ ਬਣ ਜੂਗੀ।
ਜੀ, ਮਤਲਬ ਕਿ ਇੱਕ ਹੋਰ ਚੀਜ਼ ਕਹਿ ਲਈਏ ਕਿ ਨਾਮ ਤੇ ਬਣਦਾ ਕਿ ਜਿੱਥੇ ਨਵਾਂ ਯੂਥ ਪੜ੍ਹ ਵੀ ਸਕੇਗਾ ਤੇ ਉਹਨਾਂ ਨੂੰ ਆਪਣੀ ਲਾਈਫ ਨੂੰ ਵੀ ਸੁਧਾਰ ਸਕੇਗਾ ਕਿਤੇ ਨਾ ਕਿਤੇ।
ਹਾਂਜੀ ਹਾਂਜੀ। ਹਾਂਜੀ, ਇਹ ਜੱਦੀ ਪਿੰਡ 'ਚ ਫਿਰ ਚਾਹੀਦਾ ਜੀ, ਦੇ ਇਹਨਾਂ ਨੂੰ ਪਤਾ ਲੱਗ ਜੂਗਾ।
ਹੂੰ।
ਚਲੋ ਪਤਾ ਤਾਂ ਹੈਗਾ ਹੀ ਆ, ਚਲੋ ਜਿੱਦਾਂ ਵੀ ਮਤਲਬ ਚਾਹੀਦਾ ਜੀ ਜਿੰਨੀ ਹੋ ਸਕਿਆ ਪਿੰਡ 'ਚ।
ਹੂੰ। ਜੀ। ਹੂੰ। ਅੱਛਾ ਬਾਈ ਜੀ, ਜੇਕਰ ਪਰਿਵਾਰ ਦੀ ਗੱਲ ਕਰਾਂ ਜੀ, ਜਿੱਦਾਂ ਤੁਸੀਂ ਉਹਨਾਂ ਦੇ ਭਤੀਜੇ ਲੱਗਦੇ ਹੋ, ਤਾਂ ਹੋਰ ਪਰਿਵਾਰ ਦੇ ਵਿੱਚ ਅੱਗੇ ਕੌਣ ਕੌਣ ਹੈ ਸੇਖੋਂ ਸਾਹਿਬ ਉਹਨਾਂ ਦਾ ਜੋ ਪੂਰਾ ਪਰਿਵਾਰ ਹੈ, ਜਿੱਦਾਂ ਤੁਸੀਂ ਹੋ ਤੇ ਤੁਹਾਡੇ ਤੋਂ ਇਲਾਵਾ ਹੋਰ ਕੌਣ ਕੌਣ ਹੈ?
ਮੈਂ ਪਰਿਵਾਰ 'ਚ ਤਾਂ ਜੀ ਮੈਂ ਹੀ ਹਾਂ ਹੁਣ, ਮੇਰੀ ਪਾਪਾ ਦੀ ਵੀ ਡੈਥ ਹੋ ਗਈ, ਜਿਹੜੇ ਇਹਨਾਂ ਦੇ ਬ੍ਰਦਰ ਸੀਗੇ, ਅਤੇ ਬ ਮੈਂ ਆ ਜੀ, ਮੇਰੀ ਵਾਈਫ ਆ ਅਤੇ ਮੇਰੇ ਦੋ ਬੱਚੇ ਆ, ਮੰਮੀ ਆ ਜੀ ਮੇਰੀ ਬਸ।
ਹੂੰ। ਜੀ ਜੀ। ਹੂੰ। ਜੀ। ਅੱਛਾ ਬਾਈ ਜੀ, ਜਾਂਦੇ ਜਾਂਦੇ ਜਿਹੜੇ ਲੋਕ ਨੇ ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ? ਕਿਉਂਕਿ ਸੇਖੋਂ ਸਾਹਿਬ ਦੀ ਬਹਾਦਰੀ ਤੇ ਜਜ਼ਬੇ ਦੀ ਗੱਲ ਕਰੀਏ ਤਾਂ ਕੋਈ ਉਸ ਦੀ ਮਿਸਾਲ ਨਹੀਂ ਹੈ। ਤੁਸੀਂ ਨਵਾਂ ਯੂਥ ਜਿਹੜਾ ਇਸ ਵੀਡੀਓ ਨੂੰ ਵੀ ਦੇਖ ਰਿਹਾ ਹੋਏਗਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਉਹ ਤਾਂ ਮੈਂ ਤਾਂ ਇਹੀ ਸੰਦੇਸ਼ ਦਊਂਗਾ ਜੀ ਵੀ ਪੜ੍ਹ ਲਿਖ ਕੇ ਵਧੀਆ ਆਫੀਸਰ ਬਣਨ।
ਹੂੰ।
ਚਲੋ ਵੀ ਹੁਣ ਤੁਸੀਂ ਦੇਖਿਆ ਹੀ ਆ ਕਿੱਡਾ ਵੱਡਾ ਪੰਜਾਬੀ ਨੇ ਇੱਕ ਨੇ ਆਪਣੇ ਨਾਮ ਕੀਤਾ ਹੋਇਆ ਜੀ ਦੇਸ਼ਾਂ ਵਿਦੇਸ਼ਾਂ 'ਚ।
ਹੂੰ।
ਅਤੇ ਮੈਂ ਤਾਂ ਇਹੀ ਕ ਦੱਸੂੰਗਾ ਜੀ ਵੀ ਪੜ੍ਹਾਈ ਲਿਖਾਈ ਕਰਨ ਜੀ ਬੱਚੇ ਅੱਜ ਕੱਲ੍ਹ ਦੇ।
ਜੀ ਜੀ।
ਹਾਂਜੀ।
ਤਾਂ ਬਿਲਕੁਲ ਬਾਈ ਜੀ, ਬੜਾ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ, ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ ਵਾ। ਤਾਂ ਇਹ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਸੇਖੋਂ ਸਾਹਿਬ ਦੀਆਂ ਓਰੀਜਨਲ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤਾਂ ਇਹ ਜੱਦੀ ਘਰ ਹੈ, ਜੱਦੀ ਘਰ ਦੇ ਵਿੱਚ ਅਸੀਂ ਇਸ ਸਮੇਂ ਅਸੀਂ ਪਹੁੰਚੇ ਹੋਏ ਹਾਂ, ਅ, ਜਿੱਥੇ ਸੇਖੋਂ ਸਾਹਿਬ ਰਹੇ ਨੇ। ਤਾਂ ਜਿੱਦਾਂ ਬਾਈ ਉਹਨਾਂ ਨੇ ਪਹਿਲਾਂ ਵੀ ਜ਼ਿਕਰ ਕੀਤਾ, ਕਹਿੰਦੇ ਵਿਆਹ ਨੂੰ ਥੋੜ੍ਹੇ ਜਿਹੇ ਮਹੀਨੇ ਹੋਏ ਸੀ, ਉਸ ਤੋਂ ਬਾਅਦ ਜੰਗ ਲੱਗਦੀ ਆ। ਤਾਂ ਜੰਗ ਲੱਗਣ ਤੋਂ ਬਾਅਦ ਕਹਿੰਦੇ ਸੇਖੋਂ ਸਾਹਿਬ ਦਾ ਖੁਦ ਅ, ਜਿਹੜਾ ਮਨ ਹੁੰਦਾ ਵਾ ਕਿ ਮੈਂ ਜੰਗ ਦੇ ਵਿੱਚ ਜਾਣਾ ਵਾ, ਤਾਂ ਉਹ ਖੁਦ ਕਹਿੰਦੇ ਨੇ ਤੇ ਖੁਦ ਡਿਊਟੀ ਜਿਹੜੀ ਲਗਵਾਉਂਦੇ ਨੇ। ਤਾਂ ਇਹ ਵੀ ਸਭ ਤੋਂ ਵੱਡੀ ਗੱਲ ਆ ਕਿ ਵਿਆਹ ਨੂੰ ਕੁਝ ਮਹੀਨੇ ਹੋਏ ਹੋਣ, ਉਸ ਤੋਂ ਬਾਅਦ ਇਸ ਤਰੀਕੇ ਦੀ ਬਹਾਦਰੀ ਦਿਖਾਉਣਾ, ਜਜ਼ਬਾ ਦਿਖਾਉਣਾ। ਤੇ ਇੱਕ ਚੀਜ਼ ਹੋਰ ਬਾਈ ਜੀ, ਮੈਂ ਇੱਥੇ ਲਾਸਟ ਤੁਹਾਨੂੰ ਛੋਟਾ ਜਿਹਾ ਸਵਾਲ ਕਰਨਾ ਚਾਹੂੰਗਾ। ਇੱਕ ਪਾਕਿਸਤਾਨ ਦੇ ਸ਼ਾਇਦ ਕੋਈ ਅਫਸਰ ਸੀਗੇ, ਉਹਨਾਂ ਦੇ ਵੱਲੋਂ ਤਾਰੀਫ ਕੀਤੀ ਗਈ ਸੀ, ਉਹ ਕੀ ਕਹਾਣੀ ਸੀ, ਉਹ ਅਗਰ ਦੱਸ ਸਕਦੇ ਹੋ ਥੋੜ੍ਹੀ?
ਉਹ ਜੀ ਪਾਕ ਜਿਹੜੇ ਜਹਾਜ਼ਾਂ ਨੇ ਹਮਲਾ ਕੀਤਾ ਸੀਗਾ ਸ਼੍ਰੀਨਗਰ 'ਤੇ, ਛੇ ਸੀਗੇ, ਉਹਨਾਂ 'ਚੋਂ ਦੋ ਤਾਂ ਇਹਨਾਂ ਨੇ ਮਾਰ ਗਿਰਾਏ ਸੀਗੇ ਚਾਰ ਬਚ ਗਏ ਸੀਗੇ, ਚਾਰ ਚੋਂ ਇੱਕ ਵੀ ਤੁਹਾਨੂੰ ਦੱਸਿਆ ਵੀ ਉਹ ਪਤਾ ਨਹੀਂ ਬਚਿਆ, ਪਤਾ ਨਹੀਂ ਨਹੀਂ, ਰਿਕਾਰਡ 'ਚ ਹੈ ਨਹੀਂ।
ਹੂੰ। ਜੀ। ਜੀ।
ਜਿਹੜੇ ਤਿੰਨ ਬਚ ਕੇ ਨਿਕਲ ਗਏ ਸੀ, ਭੱਜ ਗਏ ਸੀਗੇ, ਉਹਨਾਂ 'ਚੋਂ ਇੱਕ ਜਿਹੜਾ ਆਫੀਸਰ ਸੀ ਉਹਨੇ ਬੁੱਕ ਲਿਖੀ ਸੀਗੀ ਜੀ।
ਹੂੰ। ਜੀ। ਹੂੰ।
ਉਹ ਬੁੱਕ 'ਚ ਇਹਨਾਂ ਦੀ ਬਹਾਦਰੀ ਦਾ ਜ਼ਿਕਰ ਕੀਤਾ ਸੀਗਾ ਵੀ ਜੇ ਇਹ ਇਹ ਨਾ ਹੁੰਦੇ ਤਾਂ ਅਸੀਂ ਸ਼੍ਰੀਨਗਰ ਅੱਜ ਪਾਕਿਸਤਾਨ ਕੋਲੇ ਹੁੰਦਾ, ਵੀ ਜੇ ਐਂਡ ਕੇ ਵੀ ਇਹਨਾਂ ਦੀ ਬਹਾਦਰੀ ਕਰਕੇ ਵੀ ਅਸੀਂ ਕੁਝ ਨਹੀਂ ਕਰ ਸਕੇ, ਵੀ ਅਸੀਂ ਭੱਜ ਸਾਨੂੰ ਭੱਜਣਾ ਪਿਆ ਉੱਥੋਂ, ਵੀ ਸਾਡਾ ਬਹੁਤ ਤਕੜਾ ਪਲਾਨ ਸੀਗਾ।
ਹੂੰ। ਜੀ। ਮਤਲਬ ਕਿ ਉਹ ਕੁਝ ਵੱਡਾ ਸੋਚ ਕੇ ਆਏ ਸੀ, ਪਰ ਮੂਹਰਿਓਂ ਜਵਾਬ ਹੀ ਇਸ ਤਰੀਕੇ ਦਾ ਮਿਲ ਗਿਆ ਕਿ ਉਹਨਾਂ ਨੂੰ ਆਪਣੀ ਉਹ ਜਾਨ ਬਚਾਉਣੀ ਪੈ ਗਈ।
ਹਾਂਜੀ, ਉਹ ਤਾਂ ਛੇ ਜਹਾਜ਼ਾਂ ਨੇ ਅਟੈਕ ਕੀਤਾ ਸੀਗਾ ਜੀ, ਇੱਕ ਮੌਸਮ ਖਰਾਬ ਸੀਗਾ, ਇਹ ਕੋਈ ਉਡਾਨ ਹੀ ਨਹੀਂ ਕੋਈ ਭਰ ਸਕਿਆ, ਇਹਨਾਂ ਨੇ ਇਕੱਲਿਆਂ ਨੇ ਉਡਾਨ ਭਰੀ ਆ।
ਹੂੰ। ਜੀ।
ਹੁਣ ਮੈਂ ਤਾਂ ਦੇਖ ਕੇ ਆਇਆ ਉੱਥੇ ਵੀ ਕਿਹੜੇ ਹਾਲਾਤਾਂ 'ਚ ਭਰੀ ਹੋਊਗੀ, ਵੀ ਉਡਾਨ ਭਰ ਕੇ ਉਹਨਾਂ ਨੂੰ ਮਾਰ ਗਿਰਾਇਆ, ਭਜਾਇਆ, ਫਿਰ ਉਹ ਸ਼੍ਰੀਨਗਰ ਬੇਸ ਬਚਾਇਆ ਸਾਰਾ ਕੁਛ ਅਤੇ ਸੇਵ।
ਹੂੰ ਹੂੰ। ਹੂੰ।
ਤਾਂ ਹੀ ਪਰਮਵੀਰ ਚੱਕਰ ਸਭ ਨਾਲੋਂ ਬਹਾਦਰੀ ਦਾ ਵੱਡਾ ਅਵਾਰਡ ਆ ਜੀ, ਉਹ ਵੀ ਮਿਲਿਆ ਜੀ ਇੰਡੀਆ ਦਾ।
ਜੀ। ਜੀ ਬਿਲਕੁਲ ਜੀ। ਤਾਂ ਇਹ ਬੜੀ ਇੱਕ ਅਨੋਖੀ ਕਹਾਣੀ ਹੈ ਕਿ ਜਦੋਂ ਦੁਸ਼ਮਣ ਵੀ ਤਾਰੀਫ ਕਰੇ ਨਾ, ਤਾਂ ਕਹਿੰਦੇ ਇਸ ਤੋਂ ਵੱਡੀ ਕੋਈ ਮਿਸਾਲ ਹੋਰ ਨਹੀਂ ਹੋ ਸਕਦੀ। ਤਾਂ ਨਿਰਮਲਜੀਤ ਸਿੰਘ ਸੇਖੋਂ ਸਾਹਿਬ ਦੀ ਗੱਲ ਕਰੀਏ ਤਾਂ ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਉਹਨਾਂ ਦੀ ਸ਼ਹਾਦਤ ਹੁੰਦੀ ਆ, ਸ਼ਹੀਦ ਹੁੰਦੇ ਨੇ। ਪਰ ਉਸ ਤੋਂ ਬਾਅਦ ਜੇਕਰ ਹੁਣ ਤੱਕ ਦੀ ਗੱਲ ਕਰੀਏ ਤਾਂ ਜਿੱਦਾਂ ਬਾਈ ਉਹਨਾਂ ਨੇ ਦੱਸਿਆ ਕਿ ਸਰਕਾਰ ਦੇ ਵੱਲੋਂ ਕਾਫੀ ਸਨਮਾਨ ਜਿਹੜੇ ਦਿੱਤੇ ਗਏ ਨੇ, ਤਾਂ ਪਰਿਵਾਰ ਵੀ ਕਹਿੰਦੇ ਮਾਣ ਮਹਿਸੂਸ ਕਰਦਾ। ਪਰ ਪੰਜਾਬ ਦੀ ਜੇਕਰ ਗੱਲ ਕਰੀਏ, ਲੁਧਿਆਣੇ ਜ਼ਿਲ੍ਹੇ ਦੀ ਗੱਲ ਕਰੀਏ, ਈਸੇਵਾਲ ਪਿੰਡ ਦੀ ਜੇਕਰ ਗੱਲ ਕਰੀਏ, ਤਾਂ ਇਸ ਪਿੰਡ ਦੇ ਲਈ ਤਾਂ ਉਸ ਤੋਂ ਵੀ ਜ਼ਿਆਦਾ ਮਾਣ ਵਾਲੀ ਗੱਲ ਆ ਕਿ ਉਹ ਇੱਕ ਪੰਜਾਬੀ ਸਨ, ਲੁਧਿਆਣੇ ਜ਼ਿਲ੍ਹੇ ਦੇ ਪਿੰਡ ਈਸੇਵਾਲ ਨਾਲ ਸੰਬੰਧਿਤ ਸਨ। ਤਾਂ ਪੂਰਾ ਪੰਜਾਬ ਹੈ ਜਿਹੜਾ ਉਹਨਾਂ ਦੀ ਸ਼ਹਾਦਤ ਦੇ ਉੱਪਰ ਮਾਣ ਕਰਦਾ। ਉੱਥੇ ਹੀ ਭਾਰਤ ਦੀ ਜੇਕਰ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਪਰਮਵੀਰ ਚੱਕਰ ਜਿੱਤਣ ਵਾਲੇ ਵੀ ਇਕਲੌਤੇ ਅਫਸਰ ਨੇ। ਤਾਂ ਇਸ ਤੋਂ ਵੱਡੀ ਕਹਾਣੀ ਆ। ਤਾਂ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਉਹ ਇਹਨਾਂ ਦੀ ਕਹਾਣੀ ਨੂੰ ਸ਼ਾਇਦ ਨਾ ਜਾਣਦੇ ਹੋਣ, ਤਾਂ ਅਸੀਂ ਵੀ ਕੋਸ਼ਿਸ਼ ਕੀਤੀ ਆ ਕਿ ਜੱਦੀ ਘਰ ਦੇ ਵਿੱਚ ਆ ਕੇ ਪਰਿਵਾਰ ਨਾਲ ਗੱਲਬਾਤ ਕਰਕੇ ਉਹ ਕਹਾਣੀ ਹੈ ਜਿਹੜੀ ਤੁਹਾਡੇ ਤੱਕ ਪਹੁੰਚਾਈ ਜਾਵੇ। ਇਸ ਤੋਂ ਇਲਾਵਾ ਜੇਕਰ ਫਿਲਮਾਂ ਦੀ ਗੱਲ ਕਰੀਏ ਤਾਂ Diljit Dosanjh ਦੇ ਵੱਲੋਂ ਜਿਹੜੀ ਇੱਕ ਫਿਲਮ ਦੇ ਵਿੱਚ ਰੋਲ ਨਿਭਾਇਆ ਜਾ ਰਿਹਾ Border ਦੋ ਦੇ ਵਿੱਚ, ਉਸ ਦੇ ਵਿੱਚ ਵੀ ਨਿਰਮਲਜੀਤ ਸਿੰਘ ਸੇਖੋਂ ਸਾਹਿਬ ਦਾ ਸਾਨੂੰ ਰੋਲ ਜਿਹੜਾ ਦੇਖਣ ਨੂੰ ਮਿਲੇਗਾ। Diljit Dosanjh ਉਸ ਰੋਲ ਦੇ ਵਿੱਚ ਨਜ਼ਰ ਆਉਣਗੇ। ਹਾਲਾਂਕਿ ਉਸ ਫਿਲਮ ਨੂੰ ਲੈ ਕੇ ਪਹਿਲਾਂ ਕਾਫੀ ਵਿਵਾਦ ਵੀ ਚੱਲਾ, ਜਿੱਦਾਂ ਬਾਈ ਉਹਨਾਂ ਦੇ ਵੱਲੋਂ ਵੀ ਜ਼ਿਕਰ ਕੀਤਾ ਗਿਆ ਕਿ ਮੈਸੇਜ ਆ ਜਿਹੜਾ ਉਹ ਜ਼ਰੂਰ ਲੋਕਾਂ ਤੱਕ ਜਾਣਾ ਚਾਹੀਦਾ। ਨਵੇਂ ਜਿਹੜੇ ਮੁੰਡੇ ਨੇ, ਜੋ ਯੂਥ ਹੈ ਜੋ ਆਰਮੀ ਦੇ ਵਿੱਚ ਆਉਣਾ ਚਾਹੁੰਦਾ ਵਾ ਜਾਂ ਫਿਰ ਏਅਰ ਫੋਰਸ ਦੇ ਵਿੱਚ ਆਉਣਾ ਚਾਹੁੰਦਾ ਵਾ, ਉਹਨਾਂ ਤੱਕ ਉਹ ਕਹਾਣੀ ਜ਼ਰੂਰ ਪਹੁੰਚੇ ਤਾਂ ਕਿ ਉਹ ਵੀ ਅੱਗੇ ਆ ਕੇ ਆਪਣਾ ਪਰਿਵਾਰ ਦਾ ਅਤੇ ਦੇਸ਼ ਦਾ ਨਾਮ ਜਿਹੜਾ ਚਮਕਾ ਸਕਣ, ਇਸ ਸਾਡੀ ਸੈਨਾ ਨੂੰ ਜੁਆਇਨ ਕਰ ਸਕਣ। ਤਾਂ ਇਹ ਸਭ ਤੋਂ ਵੱਡੀ ਗੱਲ ਆ। ਪਰ ਫਿਲਮਾਂ ਦੇ ਜ਼ਰੀਏ ਕਹਿੰਦੇ ਕਹਾਣੀ ਆ ਜਿਹੜੀ ਉਹ ਜ਼ਰੂਰ ਬਹੁਤ ਸਾਰਾ ਲੋਕਾਂ ਤੱਕ ਪਹੁੰਚੇਗੀ। ਜਿਹੜੇ ਲੋਕ ਸ਼ਾਇਦ ਇਸ ਇੰਟਰਵਿਊ ਦੇ ਜ਼ਰੀਏ ਜਾਂ ਇੱਦਾਂ ਉਹ ਨਾ ਪੜ੍ਹਦੇ ਹੋਣ ਜਾਂ ਨਾ ਉਹਨਾਂ ਨੂੰ ਇਹ ਕਹਾਣੀ ਪਤਾ ਹੋਵੇ, ਤਾਂ ਫਿਲਮਾਂ ਦੇ ਜ਼ਰੀਏ ਉਹਨਾਂ ਲੋਕਾਂ ਤੱਕ ਵੀ ਕਹਾਣੀ ਆ ਜਿਹੜੀ ਪਹੁੰਚ ਸਕਦੀ ਆ। ਤਾਂ ਨਿਰਮਲਜੀਤ ਸਿੰਘ ਸੇਖੋਂ ਸਾਹਿਬ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦੀ ਬਹਾਦਰੀ ਅਤੇ ਜਜ਼ਬਾ ਅਜਿਹਾ ਸੀ ਜਿਸ ਦੀ ਮਿਸਾਲ ਪੂਰੇ ਦੁਨੀਆ ਦੇ ਵਿੱਚ ਨਹੀਂ ਮਿਲਦੀ। ਤਾਂ ਅਸੀਂ ਅੱਜ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ, ਇੱਥੇ ਆ ਕੇ ਕੁਝ ਪੁਰਾਣੀਆਂ ਤਸਵੀਰਾਂ ਜਿਹੜੀਆਂ ਉਹਨਾਂ ਦੀਆਂ ਓਰੀਜਨਲ ਤਸਵੀਰਾਂ ਨੇ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ ਅਤੇ ਉੱਨੀ ਸੌ ਇਕਹੱਤਰ ਦੇ ਵਿੱਚ ਕੀ ਕੁਝ ਹੋਇਆ ਸੀ ਉਸ ਤਰੀਕੇ ਦੀ ਕਹਾਣੀ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਅਤੇ ਜੇਕਰ ਮਨ 'ਚ ਕੋਈ ਵਿਚਾਰ ਹੈ, ਸੁਝਾਅ ਹੈ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਸਹਿਯੋਗੀ ਸਾਥੀ ਅਮਨਦੀਪ ਦੇ ਨਾਲ ਸੁਖ ਦੁਲੇ।